ਕਹਿੰਦਾ ਬਾਪ ਹੈ ਸਮੁੰਦਰ ਤੇ ਮਾਂ ਵਾਲੇ ਪਾਸਿਓਂ ਚੇਤਕ ਘੱਲਾਂ ਵਾਲੇ ਨਾਲ ਜੁੜਦੀ ਹੈ ਪਿੱਠ ਚੋਬਰ ਦੀ। ਜਦ ਜੱਚ ਕੇ ਖੜ ਜੇ ਆਣ ਸਾਹਮਣੇ ਤਾਂ ਛੇਤੀ ਕੋਈ ਗੱਲ ਨਹੀਂ ਉੱਭੜਦੀ। ਸਪੋਰਟਲੈਸ ਜਵਾਨ ਨੇ ਆ ਬੱਚੇ ਜੰਮ ਤੇ, ਉੱਚੀ ਹੋਈ ਤਾਈਓ ਤਾਂ ਕਾਲਰ ਕਹਿੰਦੇ ਨੇ। ਚੱਲਦਾ ਲੜਾਈ ਵਾਲੇ ਜਹਾਜ਼ ਵਾਂਗਰਾਂ, ਚਾਹਣ ਵਾਲੇ ਚੋਬਰ ਨੂੰ ਡਾਲਰ ਕਹਿੰਦੇ ਨੇ। ਲੈ ਵੀ ਨਾਂ ਰੱਖਤਾ ਭਰਾਵਾਂ ਨੇ ਡਾਲਰ, ਨਵਾਂ ਘੋੜਾ ਲੈ ਕੇ ਆਏ ਆ, ਪਹਿਲੀ ਵਾਰ ਤੁਹਾਨੂੰ ਵਿਖਾਉਣ ਲੱਗੇ ਆ। ਤੇ ਮੇਰੇ ਭਰਾ ਫੋਨ ਚੱਕ ਕੇ ਵੀਰ ਹੁਣ ਨੂੰ ਵਧਾਈ ਜ਼ਰੂਰ ਦੇ ਦਿਓ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਭਰਾ ਦਾ ਹੌਸਲਾ ਵਧਾ ਦਿਓ। ਸਮੁੰਦਰ ਘੋੜੇ ਦਾ ਪੁੱਤ ਹੈ, ਇਹਦੇ ਬਾਰੇ ਵੀ ਦੱਸਦੇ ਆ। ਤੇ ਇੱਕ ਆ ਸਾਡੀ ਬਹੁਤ ਹੀ ਪਿਆਰੀ ਬੱਚੀ ਹੈ, ਸਾਡੀ ਧੀ ਹੈ ਸੀਰਤ, ਤੇ ਬਾਈ ਦਾ ਫਾਰਮ ਵੀ ਸੀਰਤ ਸਟੱਡ ਫਾਰਮ ਦੇ ਨਾਂ ਤੋਂ ਹੀ ਹੈ। ਲੈ ਵੀ ਦਲੇਰ ਪੂਰੀ ਹੈ, ਘੋੜਾ ਜਿਵੇਂ ਦਾ ਮਰਜ਼ੀ ਹੋਵੇ। ਹਾਲਾਂਕਿ ਦੇਖ ਰਹੇ ਹੋ ਨਵਾਂ ਘੋੜਾ ਲਿਆਂਦਾ ਹੈ, ਹਜੇ ਇੱਕ ਦੋ ਦਿਨ ਹੀ ਹੋਏ ਆ ਇਹਨੂੰ, ਤੇ ਘੋੜਾ ਵੀ ਸਿਆਣਪ, ਘੋੜੇ ਦੀ ਵੀ ਸਿਆਣਪ ਇੱਥੇ ਮੰਨਦੇ ਆ ਵੀ ਘੋੜੇ ਨੂੰ ਫੜ ਲੈਂਦੀ ਹੈ, ਘੋੜੇ ਨਾਲ ਵਧੀਆ ਇੰਜੋਇਮੈਂਟ ਕਰਦੀ, ਸ਼ੌਂਕ ਕਰਾ ਰਿਹਾ ਬਾਈ। ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਤੁਸੀਂ ਧੀ ਨੂੰ ਜ਼ਰੂਰ ਪਿਆਰ ਦਿਓ ਵੀਡੀਓ ਸ਼ੇਅਰ ਕਰਕੇ ਤੇ ਲਾਈਕ ਕਰਕੇ। ਸੋ ਹੁਣ ਆਪਾਂ ਗੱਲ ਕਰਦੇ ਹਾਂ ਡਾਲਰ ਦੀ। ਬਾਪ ਹੈ ਜੀ ਸਮੁੰਦਰ, ਨਾਂ ਹੋ ਗਿਆ ਡਾਲਰ। ਉਮਰ ਹੈਗੀ ਹੈ ਸਿਰਫ 4 ਸਾਲ, ਚੇਤਕ ਘੋੜੇ ਦੀ ਭੈਣ ਦਾ ਪੁੱਤ ਹੈ ਮਾਂ ਵਾਲੇ ਪਾਸਿਓਂ, ਤੇ ਨੁਕਰੀ ਘੋੜੀ ਹੈ ਸੱਜਣੋ ਇਹਦੀ ਮਾਂ। ਤੇ ਜਿਹੜੇ ਘਰੇ ਚੇਤਕ ਘੁੱਲਾਂ ਵਾਲਾ ਜੰਮਿਆ, ਉਸੇ ਘਰ ਦਾ ਹੀ ਇਹਦਾ ਜਨਮ ਹੈ ਸੱਜਣੋ, ਉਸੇ ਘਰ ਹੀ ਇਹ ਜੰਮਿਆ ਹੈ। ਤੇ ਇੱਕ ਘੋੜਾ ਬਾਈ ਹੋਣਾ ਕੋਲੇ ਆ ਹੈ ਜੀ, ਇਹ ਪਹਿਲਾਂ ਰੁਦਰਾਕਸ਼ ਘੋੜੇ ਦੇ ਨਾਂ ਤੋਂ ਘੋੜਾ ਮੁਕਤਸਰ ਤੇ ਰਾਜਸਥਾਨ ਦੇ ਏਰੀਏ 'ਚ ਇਹਦੇ ਰਿਜ਼ਲਟ ਬਹੁਤ ਆਏ ਆ। ਹੁਣ ਬਾਈਆਂ ਨੇ ਇਹਦਾ ਨਾਂ ਗੁਰਸ਼ਾਨ ਰੱਖਤਾ ਜੀ। ਆਲੀਸ਼ਾਨ ਘੋੜੇ ਦਾ ਡਾਇਰੈਕਟ ਪੁੱਤ ਹੈ, ਕਾਲੇ ਕਾਂਟੇ ਦਾ ਸਕਾ ਭਾਈ ਹੈ ਸੱਜਣੋ। ਇਹਦੇ ਬਾਰੇ ਵੀ ਗੱਲ ਕਰਨੀ ਹੈ, ਕਿੰਨੀ ਉਮਰ ਹੈ, ਕਿੰਨੀ ਕੁ ਹਾਈਟ ਹੈ ਤੇ ਕੀ ਹਿਸਾਬ ਕਿਤਾਬ ਹੈ। ਬਾਕੀ ਇਹ ਆ ਵੀ ਇਹਦੇ ਰਿਜ਼ਲਟ ਬਾਹਲੇ ਜ਼ਿਆਦਾ ਚੰਗੇ ਆਉਂਦੇ ਆ, ਉਹ ਤੁਹਾਨੂੰ ਅੱਗੇ ਫੋਟੋਆਂ 'ਚ ਅਸੀਂ ਦਿਖਾਉਨੇ ਆ। ਤੇ ਇਹਦੇ ਤੋਂ ਵੀ ਸਰਵਿਸ ਲੈਣੀ ਆ ਤੇ ਇਹ ਵੀ ਸਟੱਡ ਸਰਵਿਸ ਲਈ ਓਪਨ ਹੈ ਘੋੜਾ ਜੀ। ਤੇ ਜੇ ਗੱਲ ਕਰ ਲਈਏ ਆਪਾਂ ਨੁਕਰੇ ਦੀ, ਤੇ ਉਹ ਵੀ ਸਰਵਿਸ ਲਈ ਓਪਨ ਕਰਤਾ ਭਰਾਵਾਂ ਨੇ। ਤੇ ਆਹ ਨੁਕਰੇ ਘੋੜੇ ਦੀ ਕਿੰਨੀ ਹਾਈਟ ਹੈ, ਇਹ ਆਪਾਂ ਵੀਡੀਓ ਦੇ ਵਿੱਚ ਭਰਾਵਾਂ ਤੋਂ ਹੀ ਪੁੱਛਣਾ ਹੈ। ਸਾਰੀਆਂ ਗੱਲਾਂ ਬਾਤਾਂ ਕਰਨੀਆਂ। ਜਿਨ੍ਹਾਂ ਭਰਾਵਾਂ ਨੇ ਪਿਛਲੀ ਵੀਡੀਓ ਸ਼ੇਅਰ ਕਰੀ, ਸੋਹਣੇ ਕਮੈਂਟ ਕੀਤੇ, ਨਵਾਂ ਨਵਾਂ ਪੇਜ ਫੋਲੋ ਕੀਤਾ ਹੈ, ਉਹਨਾਂ ਵੀਰਾਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਜੀ: ਬਲਵਿੰਦਰ ਸਿੰਘ ਬਰੂਦ, ਬਾਈ ਸਿੰਦਰਪਾਲ, ਸਾਹਿਬ ਸੰਭੂ, ਜਗਸੀਰ ਮੁਕਤਸਰ, ਸੰਦੀਪ ਸਿੰਘ, ਬੁੱਢਾ ਸਿੰਘ ਸੰਧੂ, ਲੱਖਾ ਸਿੰਘ ਬਰਾੜ, ਸਰਬਜੀਤ ਮੁਕਤਸਰ, ਕੁਲਵੰਤ ਢਿੱਲੋਂ, ਜੱਜੀ ਬਰਾੜ, ਕਾਕੂ ਬਰਾੜ, ਜੋਤ ਡੇਅਰੀ ਫਾਰਮ, ਬਬਲੂ ਮਾਨ, ਯੁਵਰਾਜ ਸਾਹਿਬ, ਬਰਨੇਕ ਸਿੰਘ ਦਿਓਲ, ਗੁਰਸੇਵਕ ਢਿੱਲੋਂ, ਸੁਮਿਤ ਵਿਰਕ, ਰਮਨਦੀਪ ਸਿੰਘ, ਗੁਰਦੀਪ ਬਰਾੜ, ਕਾਕਾ ਸੰਧੂ ਸਿੰਧਬਾਦ ਘੋੜੇ ਵਾਲੇ, ਜਸਵੀਰ ਸਿੰਘ ਮੀਨਾ। ਆਜੋ ਕਰਦੇ ਹਾਂ ਗੱਲਬਾਤ, ਮਿਲਦੇ ਹਾਂ ਭਰਾਵਾਂ ਨੂੰ। ਦਿਓ ਭਰਾਵਾਂ ਨੂੰ ਪਿਆਰ, ਦੱਸਿਓ ਫਿਰ ਕਿਵੇਂ ਲੱਗਾ ਬਾਈ ਦਾ ਨਵਾਂ ਘੋੜਾ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। Aamtonkhaas ਚੈਨਲ ਤੇ ਸਾਰੇ ਭਰਾਵਾਂ ਦਾ, ਸਾਰੇ ਸੱਜਣਾ ਮਿੱਤਰਾਂ ਦਾ, ਸਾਰੇ ਦੋਸਤਾਂ ਦਾ, ਸਾਰੇ ਚਾਹਣ ਵਾਲਿਆਂ ਦਾ ਇੱਕ ਵਾਰੀ ਤੋਂ ਫੇਰ ਮੈਂ ਸੰਧੂ ਦਲੇਰ ਵਾਲਾ ਤੁਹਾਡੇ ਸਾਰੇ ਭਰਾਵਾਂ ਦਾ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦਾ ਤੇ ਜੀ ਆਇਆਂ ਆਖਦਾ। ਜਿਹੜੇ ਸੱਜਣ ਆਪਾਂ ਨੂੰ ਫੇਸਬੁੱਕ ਤੇ ਦੇਖ ਰਹੇ ਆ, ਉਹਨਾਂ ਨੂੰ ਵੀ ਜੀ ਆਇਆਂ ਆਖਦੇ ਆ। ਸੱਜਣੋ, ਸਟਾਰਟਿੰਗ ਦੇ ਵਿੱਚ ਤੁਹਾਨੂੰ ਮੈਂ ਭਰਾ ਦਾ ਇੱਕ ਨਵਾਂ Nukra ਘੋੜਾ ਵਿਖਾ ਕੇ ਹਟਿਆ ਤੇ ਇੱਕ ਮਾਰਵਾੜੀ ਘੋੜਾ ਵਿਖਾ ਕੇ ਹਟਿਆ।
ਨੁਕਰੇ ਘੋੜੇ ਨੂੰ ਹਜੇ 2 ਕੁ ਦਿਨ ਆਏ ਆ ਪਹੁੰਚੇ ਨੂੰ। ਪਹਿਲੀ ਗੱਲ ਤਾਂ ਇਹ ਵੀ ਭਰਾਵਾਂ ਨੇ ਨਾਂ ਬਾਹਲਾ ਹੀ ਯੂਨੀਕ ਤੇ ਸੋਚ ਸਮਝ ਕੇ ਰੱਖਿਆ ਤੇ ਜਿੱਦਾਂ ਦਾ ਨਾਂ ਰੱਖਿਆ ਉਦਾਂ ਦੀ ਘੋੜੇ ਦੀ ਸ਼ਖਸੀਅਤ ਵੀ ਝਲਕਦੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਘੋੜਾ ਚੱਲੂ ਵੀ ਉਵੇਂ। ਇਹ ਅਸੀਂ ਅਰਦਾਸ ਵੀ ਕਰਦੇ ਆ ਤੇ ਆਸ ਵੀ ਕਰਦੇ ਆ। ਬੜੇ ਚਾਅ ਨਾਲ ਵੀਰ ਨਵਾਂ Nukra ਘੋੜਾ ਲੈ ਕੇ ਆਂਦਾ ਤੇ ਪਹਿਲੀ ਵੀਡੀਓ ਹੈ, ਪਹਿਲੀ ਵਾਰੀ ਤੁਹਾਡੀ ਕਚਹਿਰੀ 'ਚ ਰੱਖਿਆ। ਆਪਾਂ ਪਹੁੰਚੇ ਆ ਜੀ ਪਿੰਡ ਹੈ ਭਰਾਵਾਂ ਦਾ ਰੋੜਾਂ ਵਾਲਾ ਖੁਰਦ। ਬਾਈ ਬਾਊ ਭਲਵਾਨ ਜੀ ਆਪਣੇ ਨਾਲ ਮੌਜੂਦ ਨੇ, ਬਹੁਤ ਸਤਿਕਾਰਯੋਗ ਸ਼ਖਸੀਅਤ ਹੈ। ਬਾਈ ਭਲਵਾਨੀ ਵੀ ਕਰਦੇ ਆ ਤੇ ਨਾਲ ਨਾਲ ਘੋੜਿਆਂ ਦਾ ਵੀ ਸੇਵਾ ਸਤਿਕਾਰ ਕਰਦੇ ਆ, ਸ਼ੌਂਕ ਨਾਲ ਵੀ ਜੁੜੇ ਹੋਏ ਆ। ਤੇ ਉਹਨਾਂ ਦੇ ਤਾਏ ਚਾਚੇ, ਉਹਨਾਂ ਦੇ ਫਾਦਰ ਸਾਹਿਬ ਤੇ ਉਹਨਾਂ ਦੇ ਭਾਈ ਬੈਠੇ ਆ ਨਾਲ, ਸੱਜੀਆਂ ਖੱਬੀਆਂ ਕਹਿ ਦਈਏ ਵੀ ਬਾਹਾਂ ਬੈਠੀਆਂ। ਤੇ ਜ਼ਿਲ੍ਹਾ ਇਹਨਾਂ ਨੂੰ ਪੈ ਜਾਂਦਾ ਹੈ ਜੀ ਸ਼ਾਮ ਸਿੰਘ ਅਟਾਰੀ, ਨੇੜੇ ਬਾਘਾ ਬਾਰਡਰ, ਤੇ ਜ਼ਿਲ੍ਹਾ ਹੈ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ। ਤੇ ਪਿੰਡ ਤੁਹਾਨੂੰ ਮੈਂ ਦੱਸਤਾ ਜੀ ਰੋੜਾਂ ਵਾਲਾ ਖੁਰਦ। ਸਾਰੇ ਭਰਾਵਾਂ ਦਾ ਪਹਿਲਾਂ ਸਵਾਗਤ ਕਰਦੇ ਆ ਤੇ ਫਿਰ ਜਾਣਕਾਰੀ ਦੇਣ ਲੱਗੇ ਆ। ਸਾਰੀ ਲੋਕੇਸ਼ਨ ਫੇਰ ਦੁਬਾਰਾ ਤੋਂ ਦੱਸਾਂਗੇ, ਕਿਹੜੇ ਪਿਓ ਦਾ ਪੁੱਤ ਹੈ, ਕਿਹੜਾ ਮਾਂ ਵਾਲੇ ਪਾਸਿਓਂ ਖਾਨਦਾਨ ਹੈ, ਕਿੰਨੀ ਕੁ ਉਮਰ ਹੈ ਤੇ ਵੱਡੀ ਗੱਲ ਇਹ ਹੈ ਕਿੰਨੀ ਕੁ ਹਾਈਟ ਹੈ ਤੇ ਉਤੋਂ ਵੀ ਵੱਡੀ ਗੱਲ ਇਹ ਹੈ ਵੀ ਕਿੰਨੇ ਸੋਹਣੇ ਰਿਜ਼ਲਟ ਆਏ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਸਵਾਗਤ ਕਰਦੇ ਆ ਜੀ। ਬਾਈ ਜੀ, ਸਾਰੇ ਭਰਾਵਾਂ ਦਾ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਜੀ ਕਾਇਮ?
ਬਹੁਤ ਵਧੀਆ। ਪਹਿਲਾਂ ਸੁੱਖ ਤੇਰਾ ਬਹੁਤ ਧੰਨਵਾਦ।
ਜੀ।
ਤੋਂ ਪਹਿਲਾਂ ਵੀ ਸਾਡੇ ਘੋੜੇ ਦੀ ਗੁਰਸ਼ਾਨ ਦੀ ਵੀਡੀਓ ਕੀਤੀ ਸੀ ਤੇ ਬਹੁਤ ਵੀਰਾਂ ਨੇ ਪਸੰਦ ਕੀਤੀ ਸੀ।
ਜੀ। ਧੰਨਵਾਦ।
ਤੇ ਹੁਣ ਫਿਰ ਵੀਰ ਨੂੰ ਸੇਵਾ ਦਾ ਮੌਕਾ ਦਿੱਤਾ ਵਾ।
ਜੀ, ਧੰਨਵਾਦ ਜੀ, ਧੰਨਵਾਦ ਜੀ।
ਚਲੋ ਬਾਕੀ ਇਹ ਹੈ ਕਿ ਜਿੰਨੇ ਵੀ ਘੋੜਾ ਪ੍ਰੇਮੀ ਵੇਖ ਰਹੇ ਆ, ਉਹਨਾਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਬਾਈ
ਤੇ ਸਾਰਿਆਂ ਦਾ ਸ਼ੌਂਕ ਬਹੁਤ ਵਧੀਆ ਰਵੇ, ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਹਰ ਇੱਕ ਦਾ ਜਿਹੜਾ ਵਾ ਘੋੜੇ ਔਰ ਸਾਰੇ ਤੰਦਰੁਸਤ ਰਹਿਣ ਜੀ।
ਜੀ। ਬਾਈ ਪਹਿਲਾਂ ਤਾਂ ਆਪਾਂ ਦੱਸਦੇ ਮੈਨੂੰ ਦੂਜੇ ਘੋੜੇ ਬਾਰੇ, ਪਹਿਲੇ ਬਾਰੇ, ਗੁਰਸ਼ਾਨ ਬਾਰੇ।
ਹਾਂਜੀ ਹਾਂਜੀ, ਹਾਂ ਗੁਰਸ਼ਾਨ ਠੀਕ ਹੈ ਜੀ, ਉਹਨੂੰ ਥੋੜ੍ਹਾ ਪਿੱਛੋਂ ਪ੍ਰੋਬਲਮ ਜੀ ਆ ਗਈ ਥੋੜ੍ਹੀ, ਤੇ ਬਾਕੀ ਹੁਣ ਆਪਣਾ ਤੰਦਰੁਸਤ ਹੈ ਜੀ ਘੋੜਾ ਗੁਰਸ਼ਾਨ ਵੀ।
ਚੜ੍ਹਦੀ ਕਲਾ 'ਚ ਜੀ, ਘੋੜੀਆਂ ਘਾੜੀਆਂ ਭਰੀ ਜਾਂਦੇ ਹੋ ਬੇਟੇ ਜੀ।
ਹਾਂ ਬਸ ਮੈਟਿੰਗ ਹੋਈ ਜਾਂਦੀ ਜੀ ਉਹਦੀ ਵੀ
ਤੇ ਦੂਜੀ ਗੱਲ ਬਾਈ, ਵਧਾਈਆਂ, ਰੁੱਗ ਭਰ ਕੇ ਟਰੱਕ ਭਰ ਕੇ ਮੁਬਾਰਕਾਂ ਭਾਈ ਸਾਡੇ ਭਰਾ ਨੂੰ ਘੋੜਾ ਨਵਾਂ ਲੈਣ ਦਾ। ਕਹਿੰਦੇ ਵੀ ਲੈਣ ਗਿਆ ਸੀ ਬਾਈ ਕਬੂਤਰ, ਰੁਪਈਆ ਸੀਗਾ 10,000 ਜੇਬ 'ਚ ਤੇ ਸੌਦਾ ਹੋ ਗਿਆ ਘੋੜੇ ਦਾ।
ਘੋੜੇ ਦਾ ਜੀ।
ਉਹ ਥੋੜੀ ਸਟੋਰੀ ਦੱਸੀਏ, ਫੇਰ ਆਪਾਂ ਘੋੜੇ ਬਾਰੇ ਦੱਸਦੇ ਆ। ਕਿਵੇਂ ਕਿਵੇਂ ਸਬੱਬ ਕਿਵੇਂ ਬਣ ਗਿਆ ਜੀ?
ਨਹੀਂ ਸਬੱਬ ਤੇ ਇਦਾਂ ਹੀ ਮੈਂ ਗਿਆ ਤੇ ਐਕਚੁਅਲੀ ਇੱਥੇ ਬਾਬੇ ਕੋਈ ਹੀ ਜਿਹੜਾ ਵਾ ਨਾ ਰਾਜਿਆਂ ਵਾਲਾ ਰਾਜਾ ਬਾਪੂ ਜੀ, ਉਹਨੂੰ ਚਲੋ ਘੋੜਿਆਂ ਦੇ ਪੱਖੋਂ ਮੈਂ ਉਸਤਾਦ ਵੀ ਮੰਨਦੇ ਆ ਜੀ, ਤੇ ਆਪਣੇ ਗੁਰਸ਼ਾਨ ਨੂੰ ਬਚਾਉਣ ਵਾਲਾ ਉਹੀ ਹੈ ਜੀ।
ਹਾਂ ਜੀ, ਬਾਪੂ ਜੀ। ਜੀ ਜੀ, ਹੂੰ
ਲੋਕੀ ਜੋ ਮਰਜ਼ੀ ਕਰਨ, ਚਲੋ ਆਪਾਂ ਡਾਕਟਰਾਂ ਨੂੰ ਵੀ ਨਹੀਂ ਮਾੜਾ ਕਹਿੰਦੇ, ਬਾਕੀ ਜਿਹੜਾ ਆਪਣਾ ਇਲਾਜ ਕੀਤਾ ਬਾਪੂ ਜੀ ਨੇ ਕੀਤਾ ਜੀ, ਕਰਵਾਇਆ ਵਾ, ਅੱਗੇ ਪ੍ਰਮਾਤਮਾ ਦੀ ਦੇਣ ਹੈ ਆਪਣਾ ਘੋੜਾ ਮੁੜ ਗੁਰਸ਼ਾਨ ਫਿਰ ਗੁਰਸ਼ਾਨ ਦਿਖਣ ਲੱਗ ਪਿਆ ਜੀ।
ਜੀ, ਹੂੰ, ਸ਼ੁਕਰ ਸ਼ੁਕਰ ਸ਼ੁਕਰ। ਅੱਛਾ, ਇਹ ਘੋੜੇ ਦਾ ਹਾਂ, ਅੱਛਾ ਇੰਨਾ ਮੰਨ ਲਓ ਵੀ
ਠੀਕ ਹੈ ਜੀ, ਜਿਹੜੇ ਮੂੰਹ ਤੋਂ ਉਹਨਾਂ ਬਚਾਇਆ ਬਾਬੇ ਨੇ, ਆਪਾਂ ਨੂੰ ਆਸ ਵੀ ਨਹੀਂ ਸੀ। ਹਾਂਜੀ, ਤੇ ਆਪਾਂ ਇੱਕ ਬਾਬੇ ਕੋਲ ਗਏ ਸੀ ਦਰਸ਼ਨ, ਇੱਕ ਮੇਰਾ ਉੱਥੇ ਚਲੋ ਉਸਤਾਦ ਹੀ ਲਾ ਲਓ ਕਬੂਤਰਾਂ ਵਾਲੀ ਲਾਈਨ 'ਚ ਮੰਨ ਲਓ, ਮੈਂ ਉਹਨੂੰ ਬਹੁਤ ਪਿਆਰ ਕਰਦਾ ਵਾਂ, ਸਰਦਾਰ ਮੱਘਰ ਸਿੰਘ ਆ ਸੰਗਤਪੁਰੇ ਤੋਂ ਜੀ।
ਜੀ ਜੀ, ਹੂੰ, ਠੀਕ ਹੈ ਜੀ।
ਉਹਨਾਂ ਕੋਲ ਗਿਆ, ਉਹ ਕਰਦੇ ਕਰਦੇ ਗੱਲਾਂ ਚੱਲਦੀਆਂ ਤੇ ਚਲੋ ਤੈਨੂੰ ਘੋੜੇ 'ਚ ਵਿਖਾ ਕੇ ਲਈਏ ਭਲਵਾਨ ਆ ਚੱਲੀਏ।
ਹਾਂ, ਅੱਛਾ, ਲੈਣ ਤੁਸੀਂ ਕਬੂਤਰ ਗਏ ਸੀ ਤੇ ਘੋੜੇ ਦਾ ਸਬੱਬ ਉੱਥੇ, ਅੱਛਾ ਗੱਲਾਂ ਤੁੱਲ ਪਈਆਂ।
ਬਿਲਕੁਲ ਜੀ,
ਅੱਛਾ, ਉਦੋਂ ਅੱਗੇ ਜੀ।
ਜਦੋਂ ਘੋੜਿਆਂ ਦੀਆਂ ਗੱਲਾਂ ਚੱਲ ਪਈਆਂ ਤੇ ਚਲੋ ਭਾਜੀ ਮੈਂ ਉੱਥੇ ਗਿਆ ਤੇ ਰਾਜਿਆਂ ਨੂੰ ਮਿਲ ਲਿਆ, ਬਾਪੂ ਨੂੰ ਮਿਲ ਕੇ ਚਾਹ ਚੂ ਪੀਤੀ ਜੀ।
ਅੱਛਾ।
ਚਾਹ ਚੂ ਪੀ ਕੇ ਤੇ ਮੈਂ ਪਰ ਉਹ ਬਾਪੂ ਨੂੰ ਨਹੀਂ ਦੱਸਿਆ ਕਿ ਮੈਂ ਕਿੱਧਰ ਆਇਆ ਵਾਂ।
ਅੱਛਾ।
ਉਹ ਬਾਪੂ ਦਾ ਬਹੁਤ ਜ਼ਿਆਦਾ ਯਾਰ ਹੈ ਮੱਘਰ।
ਅੱਛਾ।
ਮਤਲਬ ਨਿੱਜੀ ਰਿਸ਼ਤੇਦਾਰ ਹੀ ਮੰਨ ਲਓ, ਲਾ ਲਓ, ਆਹ ਦੱਸਦੇ ਆਪਣੇ ਮੂੰਹੋਂ ਕਿ ਸਾਡਾ 15-20 ਸਾਲ ਤੋਂ ਪੁਰਾਣਾ ਪਿਆਰ ਆ।
ਹਾਂ।
ਉਹਨੇ ਮੈਨੂੰ ਉਹਨੂੰ ਕਬੂਤਰਾਂ ਕਰਕੇ ਮਿਲਾਇਆ ਸੀ।
ਜੀ।
ਤੇ ਜਦੋਂ ਮੈਂ ਫਿਰ ਚਲੋ ਮੈਂ ਬਾਪੂ ਨੂੰ ਦੱਸਿਆ ਨਹੀਂ, ਮੈਂ ਕਿਹਾ ਮੈਂ ਵਾਪਸ ਜਾਣਾ ਵਾਂ, ਮੈਨੂੰ ਜਲਦੀ ਆ, ਡਿਊਟੀ ਜਾਣਾ ਵਾਂ। ਤੇ ਮੈਂ ਫਿਰ ਉੱਥੋਂ ਖਿੱਚੀ ਗੱਡੀ।
ਜੀ।
ਤੇ ਜਦੋਂ ਸਰਦਾਰ ਮੱਘਰ ਸਿੰਘ ਹੁਣਾਂ ਦੇ ਘਰ ਗਏ ਤੇ ਪਰ ਮੈਨੂੰ ਜਾਂਦਿਆਂ ਨੂੰ ਮਿਲਿਆ ਨਹੀਂ।
ਅੱਛਾ।
ਮਨ ਉਦਾਸ ਜਿਹਾ ਹੋ ਗਿਆ, ਮੈਂ ਕਿਹਾ ਯਾਰ ਭਾਜੀ ਦੋ ਵਾਰੀ ਨਹੀਂ ਮਿਲੇ, ਚੱਕਰ ਕੀ ਬਣਿਆ?
ਹਾਂ।
ਤੇ ਮੈਂ ਫੋਨ ਲਾਇਆ ਤੇ ਚਲੋ ਮਾਤਾ ਮਿਲੀ ਘਰੇ।
ਜੀ।
ਮਾਤਾ ਆਂਹਦੀ ਕਿ ਤੁਹਾਨੂੰ ਉਡੀਕਦੇ ਗਏ ਸੀ, ਉਹਨਾਂ ਖਾਦ ਪਾਉਣੀ ਸੀ ਤੇ ਬੰਦੇ ਦਿਹਾੜੀ ਵਾਲੇ ਆਏ ਸੀ ਤੇ ਫਿਰ ਉਹ ਚਲ ਗਏ ਆ।
ਜੀ।
ਮੈਂ ਫੇਰ ਉੱਥੋਂ ਗੱਡੀ ਖਿੱਚੀ ਪਛਾਂਹ ਨੂੰ। ਵਾਘੇ ਪੁਰਾਣੇ ਆ ਗਏ ਸੀ ਉਹ।
ਅੱਛਾ।
ਫੇਰ ਉੱਥੇ ਗਿਆ ਤੇ ਮੈਂ ਉੱਥੋਂ ਭਾਜੀ ਨੂੰ ਉੱਦਾਂ ਹੀ ਲਿਬੜਿਆ ਤਿਬੜਿਆ ਬਹਾਇਆ ਗੱਡੀ 'ਚ।
ਹਾਂ।
ਤੇ ਉਹ ਮੈਨੂੰ ਘਰ ਨਹੀਂ ਖੜਿਆ ਉਹਨਾਂ ਤੇ, ਚੱਲ ਤੈਨੂੰ ਅੱਜ ਸ਼ੌਂਕ ਕਰਾਈਏ ਘੋੜਿਆਂ ਦਾ।
ਅੱਛਾ।
ਚਲੋ, ਬੜੇ ਵਧੀਆ ਘੋੜੇ ਵਿਖਾਏ ਉਹਨਾਂ। ਇੱਕ ਤੇ ਲਾਗੇ ਘੋੜਾ ਸੀ, ਬੜਾ ਵਧੀਆ ਸੀ ਉਹ ਵੀ।
ਜੀ।
ਉਹ ਵੀ ਸਮੁੰਦਰ ਦਾ ਸੀ, ਪਰ ਉਹਦੀ ਹਾਈਟ ਥੋੜ੍ਹੀ ਘੱਟ ਸੀ।
ਜੀ।
ਤੇ ਘੋੜਾ ਬੜਾ ਸੋਹਣਾ ਸੀ, ਪਰ ਲੈਣ ਦਾ ਕੋਈ ਵਿਚਾਰ ਨਹੀਂ, ਮੈਂ ਤੇ ਵੈਸੇ ਹੀ ਦਰਸ਼ਨ ਕਰਨ ਹੀ ਗਿਆ ਸੀ।
ਹਾਂ।
ਉਹ ਤੋਂ ਬਾਅਦ ਪਰਾਂ ਇੱਕ ਬਾਬਾ ਸੀ ਹਰਿੰਦਰ ਸਿੰਘ।
ਜੀ।
ਉਹਨਾਂ ਦੀ ਕੋਈ ਰੋਬਨ ਲਾਈਨ ਕਿ ਪਤਾ ਨਹੀਂ ਕਿਹੜੀ ਆ, ਉਹਨਾਂ ਕੋਲ ਦੋ ਨੁਕਰੇ ਘੋੜੇ ਸੀ, ਬਾਕੀ ਕਾਫੀ ਵਧੀਆ ਘੋੜੀਆਂ ਬੱਝੀਆਂ ਸੀ। ਤੇ ਦਿਲ ਨੂੰ ਬੜਾ ਸ਼ੌਂਕ ਲੱਗਾ ਕਿ ਏਡੇ ਸੋਹਣੇ ਘੋੜੇ ਯਾਰ ਨੁਕਰੇ ਵੀ। ਚਲੋ ਮੈਨੂੰ ਮਾਰਵਾੜੀ ਦਾ ਸ਼ੌਂਕ ਸੀ।
ਜੀ।
ਤੇ ਚਲੋ ਨੁਕਰਿਆਂ ਦਾ ਵੀ ਹੈਗਾ, ਚਲੋ ਨੁਕਰੇ ਵੀ ਨਹੀਂ ਮਾੜੇ ਨਹੀਂ, ਨੁਕਰੇ ਆਪਣੇ ਥਾਂ ਵਾ, ਉਹ ਆਪਣੇ ਥਾਂ ਵਾ ਜੀ।
ਆਪਣੇ ਥਾਂ ਜੀ।
ਠੀਕ ਹੈ, ਹਰ ਇੱਕ ਨਸਲ ਆਪੋ ਆਪਣੇ ਥਾਂ ਜੀ।
ਬਿਲਕੁਲ।
ਬਾਪੂ ਕੋਲ ਉੱਥੇ ਬੈਠੇ ਤੇ ਗੱਲਾਂ ਬਾਤਾਂ ਕੀਤੀਆਂ, ਘੋੜਾ ਵੇਖਿਆ ਇੱਕ ਅੰਦਰ ਬਾਪੂ ਨੇ ਘੋੜਾ ਬੰਨ੍ਹਿਆ, ਬਹੁਤ ਸੋਹਣਾ ਸੀ ਉਹ ਵੀ ਲੰਬਾਈ 'ਚ ਵੀ।
ਜੀ।
ਇੱਕ ਬਾਹਰ ਬੱਝਾ ਸੀ।
ਜੀ।
ਚਲੋ, ਉੱਥੋਂ ਜਾਂਦੇ ਜਾਂਦੇ ਭਾਜੀ ਮੈਨੂੰ ਕਹਿੰਦਾ ਕਿ ਮੇਰਾ ਇੱਕ ਯਾਰ ਦੋਸਤ ਹੈ, ਬੜਾ ਪੁਰਾਣਾ ਵਾ।
ਜੀ।
ਉਹ ਦੁਬਈ ਤੋਂ ਆਇਆ ਵਾ, ਆਪਾਂ ਉਹਨੂੰ ਮਿਲਣਾ ਇਹ।
ਹਾਂ।
ਮੈਨੂੰ ਨਹੀਂ ਪਤਾ ਕਿ ਖੜਨ ਦਿਆ ਕਿਹੜੇ ਬੰਨੇ ਆ ਕਿ ਮੈਨੂੰ ਦਰਸ਼ਨ ਆ ਘੋੜੇ ਦੇ ਕਰਾਉਣੇ ਆ।
ਹਾਂ।
ਜਦੋਂ ਮੈਂ ਉੱਥੇ ਗਿਆ ਤੇ ਭਾਜੀ ਨੇ ਆਪਣੇ ਉਹ ਜਿਹੜੇ ਯਾਰ ਕੋਲ ਚਾਹ ਚੂ ਪੀਤੀ, ਦੁਬਈ ਦੇ ਸੀ, ਉਹਨਾਂ ਮੈਨੂੰ ਪੁੱਛਿਆ ਕਿ ਤੁਸੀਂ ਕਿਹੜੇ ਇਲਾਕੇ ਚੋਂ ਆਏ ਜੋ? ਫਿਰ ਉਹਨਾਂ ਨੂੰ ਮੈਂ ਦੱਸਿਆ ਕਿ ਮੈਂ ਇੱਦਾਂ ਅਟਾਰੀ ਵਾਹਗਾ ਬਾਰਡਰ ਤੋਂ ਭਲਵਾਨੀ ਕਰਦਾ ਵਾਂ। ਤੇ ਇੱਦਾਂ ਜੌਬ ਵੀ ਮੈਨੂੰ ਭਲਵਾਨੀ ਤੋਂ ਮਿਲੀ ਆ।
ਜੀ।
ਜੇ ਚਾਹ ਚੂ ਪੀਤੀ ਤੇ ਉਹਨਾਂ ਵੀ ਕਬੂਤਰਾਂ ਦਾ ਸ਼ੌਂਕ ਸੀ, ਉਹਨਾਂ ਨੇ ਕਬੂਤਰ ਉੱਤੇ ਰੱਖੇ, ਕਬੂਤਰ ਕਬਾਤਰ ਵੇਖੇ।
ਅੱਛਾ।
ਤੇ ਉਹ ਉਹਨਾਂ ਦਿਨ ਕਿ ਰੋਟੀ ਖਾ ਕੇ ਜਾਇਓ। ਤੇ ਮੈਂ ਨਹੀਂ, ਰੋਟੀ ਨਹੀਂ ਖਾਣੀ, ਵਾਪਸ ਜਾਣਾ ਵਾ। ਫਿਰ ਭਾਜੀ ਲੈ ਗਿਆ ਸਾਨੂੰ ਜਿਹੜਾ ਆਹ ਘੋੜਾ ਸੀ।
ਹਾਂ।
ਉਹਨਾਂ ਦੇ ਘਰ ਗਏ, ਜਾ ਕੇ ਵੇਖਿਆ ਘੋੜੇ ਦੇ ਮੈਂ ਤੇ ਘੋੜਾ ਬੜਾ ਸੋਹਣਾ ਤੇ ਪਰ ਘੋੜੇ ਦੇ ਹਾਲਾਤ ਮੈਨੂੰ ਥੋੜ੍ਹੇ ਜਿਹੇ ਸਾਂਭਣ ਖੁਣੋਂ ਥੋੜ੍ਹਾ ਜਿਹਾ ਲੱਗਾ ਕਿ ਹਾਂ, ਕਿ ਬੰਦਾ ਉਹ ਇਕੱਲਾ ਸੀ।
ਅੱਛਾ।
ਜਿਹਦੇ ਕੋਲ ਘੋੜਾ ਸੀ, ਫੈਮਿਲੀ ਲਈ ਬਾਹਰ ਸੀ।
ਜੀ। ਜੀ।
ਚਲੋ ਆਪਾਂ ਇਹ ਨਹੀਂ ਕਹਿ ਸਕਦੇ ਸਾਂਭਿਆ ਨਹੀਂ, ਚਲੋ ਵਧੀਆ ਫੈਮਿਲੀ ਸਾਰੀ ਬਾਹਰ ਸੀ।
ਜੀ।
ਜਦੋਂ ਉੱਥੇ ਜਾ ਕੇ ਗਏ ਤੇ ਮੈਂ ਇਹ ਪਾਪਾ ਹੱਸਣ ਲੱਗ ਪਿਆ ਮੱਘਰ ਕਿ ਭਲਵਾਨ ਦਾ ਮਨ ਆ ਗਿਆ। ਜਦੋਂ ਵੇਖਿਆ ਫਿਰ ਮੈਨੂੰ ਬੜਾ ਸੋਹਣਾ ਲੱਗਾ, ਬਾਹਰ ਵੇਖਿਆ ਕੱਢ ਕੇ। ਜਦੋਂ ਹਾਈਟ ਹੂਈਟ ਵੇਖੀ ਤੇ ਮੇਰੇ ਨਾਲੋਂ ਵੀ ਇੰਨਾ ਉੱਚਾ ਲੱਗਿਆ।
ਉਹ ਮੈਂ ਕਹਿਣ ਲੱਗਾ ਹਾਂ ਵੀ ਤੁਹਾਡੇ ਨਾਲੋਂ ਘੋੜਾ ਫੱਬਦਾ ਹੈ।
ਤੇ ਮੈਂ ਜਦੋਂ ਵੇਖਿਆ ਤੇ ਮੈਂ ਕਿਹਾ ਨਹੀਂ, ਗੁਰਸ਼ਾਨ ਦਾ ਮੈਂ ਕਿਹਾ ਭਰਾ ਲੈ ਜਾਈਏ ਘੋੜਾ।
ਅੱਛਾ।
ਤੇ ਮੈਂ ਤਾਂ ਹਾਸੇ ਬਹਿਣੇ ਗਿਆ।
ਜੀ।
ਤੇ ਭਾਜੀ ਮੱਘਰ ਕਹਿੰਦਾ ਕਿੱਦਾਂ ਲੈਣਾ? ਮੈਂ ਕਿਹਾ ਨਹੀਂ, ਚਲੋ ਤੁਸੀਂ ਦੱਸੋ। ਉਹਨੂੰ ਪਤਾ ਲੱਗ ਗਿਆ ਅੰਦਰ ਖੋਜੀ ਜਾਂਦਾ ਏ। ਉਹ ਕਹਿੰਦਾ ਕਿ ਇਹਨਾਂ ਨੂੰ ਵੀ ਮੈਂ ਹੀ ਦਵਾਇਆ ਸੀ।
ਅੱਛਾ।
ਜਿਹੜੇ ਉਹ ਬੰਦਿਆਂ ਨੂੰ ਸੀ ਨਾ, ਉਹ ਅਸਲ 'ਚ ਘੋੜਾ ਉਹਨਾਂ ਦੇ ਰਿਸ਼ਤੇਦਾਰਾਂ ਦੇ ਘਰਾਂ 'ਚ ਹੀ ਪੈਦਾ ਹੋਇਆ ਸੀ। ਇਹ ਘੋੜਾ ਮੰਨ ਲਓ ਸਮੁੰਦਰ ਦਾ ਡਾਇਰੈਕਟ ਬੰਦੇ।
ਜੀ।
ਤੇ ਪਿਓ ਵਾਲੇ ਪਾਸੋਂ ਸਮੁੰਦਰ ਦਾ ਵਾ।
ਜੀ।
ਮਤਲਬ ਪਿਓ ਸਮੁੰਦਰੀ ਹੋ ਗਿਆ ਜੀ। ਤੇ ਜਿਹੜੀ ਮਾਂ ਵਾਲੇ ਪਾਸਿਓਂ ਜਿਹੜਾ ਚੇਤਕ ਘੋੜਾ ਨਹੀਂ ਘੱਲਾਂ ਵਾਲਾ ਜੀ।
ਜੀ।
ਉਹ ਉਹਦੀ ਮਾਂ ਦੀ ਧੀ ਦਾ ਪੁੱਤ ਆ।
ਯਾਨੀ ਕਿ ਉਹਦੀ ਭੈਣ ਦਾ।
ਹਾਂ, ਉਹਦੀ ਭੈਣ ਦਾ।
ਚੇਤਕ ਕੱਲਾਂ ਵਾਲੀ ਦੇ ਭੈਣ ਦਾ ਪੋਤਾ ਮਾਂ ਵਾਲੇ ਪਾਸਿਓਂ।
ਭੈਣ ਦਾ ਪੁੱਤ ਆ। ਮਤਲਬ ਕਿ ਦੋਵੇਂ ਲਾਈਨਾਂ ਸੁਪਰ ਹਿੱਟ ਆ।
ਸੁਪਰ ਹਿੱਟ ਆ, ਅੱਜ ਦੇ ਟਾਈਮ ਦੇ ਲੈਜੈਂਡ ਆ ਘੋੜਿਆਂ 'ਚ।
ਤੇ ਹਾਂ, ਤੇ ਮੈਨੂੰ ਭਾਜੀ ਨੇ ਕਿਹਾ ਕਿ ਮੇਰੇ ਹੱਥੀਂ ਘੋੜੀ ਮਿਲੀ ਆ ਸਮੁੰਦਰ ਤੋਂ ਤੇ ਉਹਦਾ ਬੱਚਾ ਵਾ, ਮੇਰੇ ਘਰ ਵੀ 7-8 ਦਿਨ ਰਹਿ ਕੇ ਆਇਆ ਵਾ।
ਜੀ। ਜੀ।
ਤੇ ਮੇਰਾ ਮਨ ਫਿਰ ਕੁੜੀ ਵਾ, ਮੰਨ ਲਓ ਕਿ ਜੋ ਚੀਜ਼ ਵੇਖੀ ਤੇ ਮੇਰੇ ਮਨ ਖੁਸ਼ ਹੋ ਗਿਆ ਕਿ ਚੱਲ।
ਘੋੜਾ ਸਿਆਣਪ ਬਹੁਤ ਹੈ ਘੋੜੇ 'ਚ ਬਾਈ। ਉਮਰ ਕਿੰਨੀ ਕੁ ਹੋ ਗਈ ਵੈਸੇ?
ਉਮਰ ਭਾਜੀ ਦੀ, ਭਾਜੀ ਕਹਿੰਦੇ ਕਿ ਚੌਥਾ ਸਾਲ ਲੱਗ ਗਿਆ।
ਹਜੇ ਚੌਥਾ ਸਾਲ ਹੈ, ਕਿਉਂਕਿ ਇੰਨੀ ਉਮਰ ਦੇ ਵਿੱਚ ਇੰਨੀ ਮੈਜੋਰਟੀ ਬਹੁਤ ਘੱਟ ਘੋੜਿਆਂ 'ਚ ਮਚੋਰਪੁਣਾ ਦੀਂਹਦਾ ਹੈ, ਕਿਉਂਕਿ ਜਿੱਦਾਂ ਆਪਾਂ ਗੁੱਡੀਆ ਖੜੀ ਸੀ ਸੀਰਤ, ਤੇ ਸੀਰਤ ਜਮਾ ਅੱਗੇ ਖੜ ਜਾਂਦੀ ਹੈ।
ਚੌਥਾ। ਹਾਂਜੀ। ਵੇਖ ਲਓ, ਉਹਨੇ ਲੱਤਾਂ 'ਚ ਖਿਲਾਰਿਆ ਸੀ ਬੈਠਾ।
ਹਾਂ, ਵੀ ਲੱਤਾਂ 'ਚ ਖੜਾ ਕੋਈ ਘੋੜਾ ਨੀਵੀਂ ਪਾ ਕੇ ਖੜਾ ਰਿਹਾ।
ਮੈਂ ਤਾਂ ਇਦਾਂ ਦੇ ਜੇ ਅਸੀਂ ਗੁਰਸ਼ਾਨ ਵੇਖ ਲਓ, ਉਹ ਵੀ ਇਦਾਂ ਦਾ ਸੀ ਧੀਰਾ ਨਾ।
ਤੇ ਜਦੋਂ ਦਿਖਾਉਣ ਦੀ ਗੱਲ ਆਉਂਦੀ ਆਪਣਾ ਆਪ, ਉਦੋਂ ਫਿਰ ਫਨ ਸੱਪ ਤੋਂ ਵੀ ਭੈੜੀ ਚੱਕਦਾ ਹੈ ਹਨਾ, ਤਾਂ ਪੂਰੀ ਐ ਛਾਤੀ ਟੱਡ ਕੇ ਖੜ ਜਾਂਦਾ।
ਹਾਂ, ਗੱਲ ਹੈ ਕਿ ਮੇਰੀ ਹਾਈਟ 6 ਦੇ ਥੋੜੀ ਉੱਪਰ ਹੈ ਜੀ।
ਜੀ।
ਇਹ ਹਾਈਟ ਮੇਰੀ 6 ਤੋਂ ਤਾਂਹ ਵਾ ਮੰਨ ਲਓ। ਤੇ ਮਤਲਬ 6 ਮਤਲਬ 6 ਤੋਂ ਥੋੜੀ ਪਲੱਸ ਹੀ ਹੈ, ਥੋੜੀ ਜਿਹੀ ਜ਼ਿਆਦਾ ਮੰਨ ਲਓ।
ਤੁਹਾਡੀ ਪੂਰੀ ਪ੍ਰੋਪਰ ਕਿੰਨੇ ਇੰਚ ਹੈ? ਜੀ ਜੀ।
ਤੇ ਮੇਰੇ ਤੋਂ ਵੇਖ ਲਓ ਕਿੰਨਾ ਉੱਚਾ ਲੱਗਣ ਦਿਆ ਜੀ।
ਹਾਂ।
ਤੇ ਮੈਂ ਇਹ ਨਹੀਂ ਕਹਿੰਦੇ ਕਿ ਮੈਂ ਅੱਜ ਮਿਣਿਆ ਪਹਿਲਾਂ, ਮੈਂ ਕਿਹਾ ਗਲਤ ਨਹੀਂ ਕਿਸੇ ਨੂੰ ਕਹਿਣਾ ਕਿ ਚੰਗਾ ਨਹੀਂ ਲੱਗਦਾ।
ਜੀ।
ਆਪਾਂ ਵੇਖੋ ਸੰਗਤ ਨੇ ਸਾਰੇ ਨੇ ਵੇਖਣੀ ਵੀਡੀਓ।
ਬਿਲਕੁਲ ਬਿਲਕੁਲ।
ਤੇ ਮੈਂ ਵੇਖਿਆ ਤੇ 68 ਨੂੰ ਪੂਰਾ ਮਿਣਦਾ ਸੀ, 68 ਨੂੰ ਮਿਣਦਾ ਸੀ ਜੀ।
ਅੱਛਾ, 68 ਇੰਚ ਹੈ। ਵਾਹ ਜੀ ਜੀ।
ਮਤਲਬ ਮੰਨ ਲਓ ਉੱਤੇ ਜਾਂਦਾ ਸੀ 68 ਨੂੰ, ਆਪਾਂ 68 ਹੀ ਕਹਿੰਦੇ ਜੀ।
ਜੀ ਜੀ
ਤੇ ਮੈਂ ਮਿਣੀ ਵੀ ਪੂਰੇ ਜਿੱਦਾਂ ਮਿਣਦੇ ਆ ਨਾ, ਮੰਨ ਲਓ ਅਗਲੇ ਪੈਰਾਂ ਤੋਂ ਸਿੱਧੀ, ਕਈ ਕਹਿ ਦਿੰਦੇ ਧੋਣ ਵਾਲੀ, ਸਾਨੂੰ ਮੈਂ ਸਿੱਧੀ ਤਾਂਹ ਨੂੰ ਮਿਲੀ ਜੀ ਪ੍ਰੋਪਰ।
ਜੀ ਜੀ, ਜਦੋਂ ਹੰਨਾ ਸਟਾਰਟ ਹੁੰਦਾ ਹੈ।
ਮਤਲਬ ਹਾਂ ਬਸ ਹਾਂ।
ਜੀ।
ਤੇ ਮੁੰਡਿਆਂ ਕੋਲ ਉੱਤੋਂ ਮੈਂ ਫਿਰ ਮੰਗਾਇਆ ਇੰਚੀ ਦਾ, ਮੈਂ ਨਹੀਂ ਮਿਲਣੀ ਆ ਅੱਜ ਆਪਾਂ ਵੀਡੀਓ ਪਾਉਣੀ, ਕਿਉਂ ਮੈਂ ਲਿਆਂਦਾ ਤੇ ਪਰਸੋਂ ਹੀ ਹੈ ਜੀ, ਮੈਂ ਗਲਤ ਗਾਈਡ ਕਰ ਨਹੀਂ ਸਕਦਾ ਜੀ।
ਜੀ। ਪਰ ਇੱਕ ਗੱਲ ਹੋਰ ਹੈ ਭਲਵਾਨ ਜੀ, ਜਿੱਦਾਂ ਤੁਸੀਂ ਆਪਾਂ ਗੱਲ ਕੀਤੀ ਵੀ ਪਰਸੋਂ ਲਿਆਂਦਾ ਘੋੜਾ, ਘੋੜਾ ਤੁਹਾਡੇ ਚੋਂ ਆਣ ਕੇ ਰਲ ਮਿਲ ਮਿੰਟੋ ਮਿੰਟ ਹੀ ਗਿਆ, ਨਹੀਂ ਤੇ 15-20 ਦਿਨ ਤੱਕ ਘੋੜਾ ਦਿਲ ਹੀ ਨਹੀਂ ਲਾਉਂਦਾ ਬਾਈ ਨਵੇਂ ਥਾਂ।
ਮੈਂ ਕਿਹਾ ਭਾਜੀ ਤੁਹਾਨੂੰ ਮੈਂ ਨਾ ਜਦੋਂ ਉੱਥੋਂ ਵੀ ਫੋਟੋ ਮੈਂ ਖਿੱਚੀਆਂ ਸੀ, ਪਤਾ ਨਹੀਂ ਇਹਨੂੰ ਕੀ ਦਿਖਿਆ ਜੀ ਜਾਂ ਪਿਛਲਾ ਕੁਝ ਦਿਖਿਆ ਜੀ, ਮੇਰਾ ਉੱਥੇ ਹੱਥ ਚੱਟਣ ਲੱਗ ਪਿਆ, ਮੇਰਾ ਮੂੰਹ ਚੱਟਣ ਲੱਗ ਪਿਆ ਜੀ।
ਜੀ। ਹਾਂ।
ਤੇ ਅੱਜ ਵੀ ਵੇਖੋ ਮੈਂ ਇਹਦੇ ਲਾਗੇ ਕਿੱਦਾਂ ਮੂੰਹ ਕਰਦਾ, ਜਦੋਂ ਜਾਊਂਗਾ ਅੰਦਰ ਮੈਨੂੰ ਉਸੇ ਵੇਲੇ ਹੀ ਇਹਨੇ ਮੇਰਾ ਮੂੰਹ ਹੱਥ ਪੈਰ ਚੱਟਣ ਲੱਗ ਪੈਂਦਾ, ਪਤਾ ਨਹੀਂ ਕੀ ਜਾਂ ਰੱਬੀ ਰੂਹ ਆਈ ਹੈ ਜੀ।
ਹੂੰ। ਬਿਲਕੁਲ। ਹੂੰ। ਬਿਲਕੁਲ।
ਠੀਕ ਹੈ ਜੀ, ਮੈਂ ਕਹਿੰਦਾ ਕਿ ਚਲੋ ਆਪਣਾ ਪੁੱਤ ਹੀ ਹੈ ਜੀ ਇਹ ਵੀ, ਠੀਕ ਹੈ, ਤੀਜਾ ਪੁੱਤ ਆ ਗਿਆ ਜੀ।
ਜੀ ਜੀ ਜੀ, ਸ਼ੁਕਰ ਹੈ, ਸ਼ੁਕਰ ਹੈ ਮਾਲਕ ਦਾ। ਤੇ
ਹਾਂਜੀ, ਤੇ ਉਸ ਤੋਂ ਬਾਅਦ ਫਿਰ ਉਹ ਭਾਜੀ ਨੇ ਫਿਰ ਗੱਲ ਕੀਤੀ ਉਹਨਾਂ ਜੀ ਮੁੰਡੇ ਨਾਲ, ਕਿੱਦਾਂ ਵੇਚਣਾ ਵਾ।
ਅੱਛਾ। ਹੂੰ
ਉਹ ਪਤਾ ਨਹੀਂ ਕਹਿੰਦਾ ਨਹੀਂ ਇਦਾਂ ਕੀਤੀ, ਇੱਕ ਹੰਗਾਰਾ ਦਿੱਤਾ, ਦੂਜੇ ਹੰਗਾਰੇ 'ਚ ਕਹਿੰਦਾ ਚਲੋ ਜੀ ਵੇਚ ਦਿੰਦੇ ਜੀ।
ਹੂੰ ਹੂੰ।
ਤੇ ਫਿਰ ਜੀ ਗੱਲ ਬਣ ਗਈ।
ਸਬੱਬ ਬਣ ਗਿਆ ਹਨਾ।
ਤੇ ਮੈਂ ਉਹਨੇ ਚਲੋ ਕੋਈ ਗੱਲਬਾਤ ਹੋਈ ਉਹ ਨੂੰ ਪੈਸਿਆਂ ਦੀ, ਮੈਂ ਕਿਹਾ ਰਹਿਣ ਦੋ ਫਿਰ ਅਸੀਂ ਨਹੀਂ ਲੈਣਾ ਭਾਜੀ, ਕੋਈ ਗੱਲ ਨਹੀਂ, ਮੈਂ ਕਿਹਾ ਰੱਖ ਲਓ।
ਹੂੰ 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 ਹੂੰ
ਮੈਂ ਕਿਹਾ ਮੇਰਾ ਇੰਨਾ ਬਜਟ ਨਹੀਂ ਮੈਨੂੰ ਹੱਥ ਭਰਦਾ, ਮੈਂ ਕਿਹਾ ਮੈਂ ਨਹੀਂ ਲੈਣਾ ਜੀ।
ਹੂੰ ਹੂੰ ਹੂੰ
ਜਦੋਂ ਮੈਂ ਉਹਨਾਂ ਨਾ ਪਾਉਂਦੇ ਸੀ ਟਾਈਲਾਂ ਤੇ ਸੀਮੈਂਟ ਵਾਹਵਾ ਪਾਇਆ ਸੀ, ਪੈਰ ਪੂਰ ਲਿਬੜ ਗਏ ਥੱਲਿਓਂ ਮੇਰੇ ਵੀ।
ਹੂੰ ਹੂੰ ਹੂੰ
ਬਾਹਰ ਜਾਣ ਲੱਗਿਆ ਤੇ ਪਤਾ ਨਹੀਂ ਕੀ ਆਵਾਜ਼ ਮਾਰੀ ਜਾਂਦਾ, ਆਜੋ ਲੈ ਲਓ ਦੱਸੋ ਤੁਸੀਂ।
ਹੂੰ ਹੂੰ।
ਤੇ ਘੋੜਾ ਮਿਲ ਗਿਆ ਜੀ। ਫਿਰ ਰੁਪਈਆ ਮੇਰੇ ਬੁੱਚ 10,000 ਸੀ।
ਸ਼ੁਕਰ। ਹੂੰ।
ਗੱਲ ਜ਼ਬਾਨ ਦੀ ਹੈ।
ਉਹ ਜ਼ਬਾਨ ਨਹੀਂ, ਮੌਕੇ ਤੇ ਦਿੱਤੇ।
ਹਾਂ, ਅੱਛਾ।
ਉੱਥੋਂ ਉਦੋਂ ਹੀ ਭਾਵੇਂ ਬੈਂਕ ਚੋਂ ਟ੍ਰਾਂਸਫਰ ਕਰੇ, ਜਿੱਦਾਂ ਮਰਜ਼ੀ ਦਿੱਤੇ ਜੀ। ਜੀ। ਪੈਸੇ ਮੌਕੇ ਤੇ ਦੇ ਕੇ ਮੈਂ ਹੁਣ ਛੱਡਣਾ ਨਹੀਂ, ਉਦੋਂ ਹੀ ਮੈਂ ਲਦਾਇਆ ਜੀ।
ਹਾਂ, ਚਲੋ।
ਮੈਂ ਤੇ ਆਇਆ ਜੀ 2 ਵਜੇ ਘਰ ਫਿਰ ਰਾਤ ਜੀ।
ਜੀ, ਤੇ ਹੁਣ ਮੰਨ ਲਓ ਇਲਾਕੇ 'ਚ ਜਿੱਦਾਂ ਮੈਂ ਸੁਣਿਆ ਕਿ ਭਰਾ ਬਹੁਤ ਸਾਰੇ ਗੇੜਾ ਮਾਰ ਵੀ ਗਏ, ਜਦੋਂ ਸਟੋਰੀਆਂ ਸਟਾਰੀਆਂ ਪਤਾ ਲੱਗਾ, ਫੇਸਬੁੱਕ ਤੇ ਮਾੜੀ ਮੋਟੀ ਫੋਟੋ ਪਾਤੀ ਤੇ ਪਤਾ ਲੱਗ ਗਿਆ ਜਿਹੜੇ ਜਿਹੜੇ ਭਰਾਵਾਂ ਨੂੰ, ਫਿਰ ਕੀ ਕਹਿ ਕੇ ਜਾਂਦੇ ਆ ਭਰਾ? ਕੀ ਦੱਸਦੇ ਆ ਘੋੜੇ ਦੇ ਵਿੱਚ ਕਿਹੜੇ ਫੀਚਰਾਂ ਦੀ ਗੱਲ ਹੁੰਦੀ ਹੈ?
ਤੁਹਾਨੂੰ ਪਤਾ ਕਿ ਜਿਹੜੀ Nukra ਲਾਈਨ ਆ, ਸਮੁੰਦਰ ਲਾਈਨ ਜਿਹੜੀ ਆ, ਬਹੁਤ ਹੀ ਖੂਬਸੂਰਤ ਆ। ਇਹ ਇੱਕ ਮਜ਼ਬੂਤੀਪਨ ਬਹੁਤ ਜ਼ਿਆਦਾ ਵਾ।
ਸ਼ੱਕ ਨਹੀਂ। ਲੰਬਾਈ ਬਹੁਤ ਆ।
ਲੰਬਾਈ ਬਹੁਤ ਆ, ਹੱਡ ਪੈਰਾਂ ਦਾ ਬਹੁਤ ਜ਼ਿਆਦਾ ਖੁੱਲ੍ਹਾ ਵਾ। ਜੀ। ਤੇ ਜਿੱਦਾਂ ਮੰਨ ਲਓ ਉਹੀ ਗੱਲ ਹੈ ਕਿ ਸਮੁੰਦਰ ਦੀ ਗਹਿਰਾਈ ਅਜੇ ਤੱਕ ਕਿਸੇ ਨੇ ਨੀ ਨਾਪੀ ਤੇ ਪਰ ਸਮੁੰਦਰ ਦੇ ਬੱਚਿਆਂ ਦੀ ਵੀ ਕੋਈ ਨਹੀਂ ਨਾਪ ਸਕਦਾ ਜੀ। ਪਤਾ ਨਹੀਂ ਕਿ ਕੁਦਰਤ ਵੱਲੋਂ ਹੀ ਦੇਣ ਹੈ ਜੀ। ਅਜੇ ਵਧੂਗਾ ਜੀ ਇਹ, ਅਜੇ ਤੇ 4 ਸਾਲ ਹੋਏ ਆ। ਅਜੇ ਪ੍ਰੋਪਰ ਹੁਣ ਡਾਈਟ ਦਵਾਂਗੇ, ਭਲਵਾਨਾਂ ਵਾਲੀ ਖੁਰਾਕ।
ਭਲਵਾਨ ਜੀ, ਟਾਈਮ ਨਾਲ ਛੱਡਣਾ ਸ਼ੁਰੂ ਕਰਤਾ ਸੀ, ਜਿਹੜੇ ਰਿਜ਼ਲਟ ਟਾਈਮ ਸਿਰ ਆ ਗਏ, ਹਨਾ?
ਮਤਲਬ ਇਹਦੇ 9-10 ਰਿਜ਼ਲਟ ਆਏ ਆ, ਤੁਹਾਨੂੰ ਫੋਟੋਆਂ ਦਵਾਂਗੇ ਵੀਰ ਜੀ। ਤੇ ਉਹਨਾਂ ਕੋਲ ਮੈਂ ਮੰਗਵਾਉਣ ਡਿਆ ਵਾਂ। ਜੀ। ਬਾਕੀ ਚਾਰ ਪੰਜ ਉਹਨਾਂ ਪਾਤੀਆਂ ਵਾ। ਬਾਕੀ ਬੱਚੇ ਸਾਰੇ ਸਪੋਰਟਲੈਸ ਹੈ, ਬਹੁਤ ਸੋਹਣੇ ਬੱਚੇ ਪੈਦਾ ਹੋਏ ਜੀ। ਜੀ। ਹਾਂ, ਤੇ ਆਪਣੇ ਕੋਲ ਆਈਆਂ ਫੋਟੋਆਂ, ਤੁਹਾਨੂੰ ਵੀਰ ਜੀ ਉਹ ਵੀ ਦਵਾਂਗੇ।
ਜੀ, ਹੁਣ ਗੱਲ ਆਪਾਂ ਭਰਾਵਾਂ ਨੂੰ ਫੀਸ ਦੀ ਵੀ ਦੱਸਦੇ ਆਂ ਵੀ ਕਿੰਨੀ, ਕੀ ਹਿਸਾਬ ਕਿਤਾਬ ਲਾਓਗੇ ਜਾਂ ਕੀ ਸੋਚ ਕੇ ਜਾਂ ਕੀ ਆਫਰ ਦਓਗੇ ਜਾਂ ਕੀ ਕਿਵੇਂ ਦਾ ਕੀ ਸੋਚ ਰੱਖੀ ਆ ਜੀ, ਉਹ ਵੀ ਮਾੜਾ ਜਿਹਾ ਵਿਚਾਰ
ਆਪਾਂ ਪਹਿਲਾਂ ਵੀ ਰੱਖਿਆ ਸੀ, ਤੁਹਾਨੂੰ ਉਦੋਂ ਦੱਸਿਆ ਸੀ। ਜੀ। ਵੇਖੋ, ਘੋੜਾ ਉਹ ਵੀ ਸੁਪਰ ਹਿੱਟ ਆਪਣਾ ਜੀ। ਜੀ। ਠੀਕ ਹੈ ਜੀ, ਆਪਾਂ ਜੇ ਕਹੀਏ ਨਾ ਪਾਣੀ ਸ਼ੋਅ ਕੀਤਿਆਂ ਤੇ ਕੋਈ ਪੀਂਦਾ ਨਹੀਂ। ਚਲੋ ਬਾਕੀ ਘੋੜਾ ਉਹ ਅਲੀਸ਼ਾਨ ਦਾ ਟਿਕਟ ਹੈ ਆਪਣਾ ਪੁੱਤ ਉਹ ਵੀ। ਠੀਕ ਹੈ ਜੀ, ਹੁਣ ਤੁਹਾਨੂੰ ਪਤਾ, ਹੁਣ ਮੈਂ ਨਾਂ ਨਹੀਂ ਲੈਣਾ, ਕਿੰਨੀਆਂ ਕਿੰਨੀਆਂ ਫੀਸਾਂ ਰੱਖੀਆਂ ਵਾ ਕਿ ਜਿਹੜਾ ਕੋਈ ਮਾੜਾ ਜੱਟ, ਮਾੜਾ ਜ਼ਿਮੀਂਦਾਰ, ਮਾੜਾ ਘੋੜਿਆਂ ਨੂੰ ਸ਼ੌਂਕ ਕਰਨ ਵਾਲਾ, ਉਹ ਤੇ ਘੋੜੀ ਭਰਾ ਹੀ ਨਹੀਂ ਸਕਦਾ ਜੀ। ਜਿੰਨੇ ਜਿੰਨੇ ਪੈਸੇ ਕਰਤੇ, ਪਰ ਮੈਂ ਵੀ ਘੋੜੇ ਪਾਲਕਾਂ ਨੂੰ ਇਹ ਵੀ ਗੁਜ਼ਾਰਿਸ਼ ਕਰਦਾ ਕਿ ਥੋੜ੍ਹੀ ਫੀਸ ਘਟਾਈਏ। ਜੇ ਆਪਾਂ ਘੋੜਿਆਂ ਨੂੰ ਪਿਆਰ ਕਰਦੇ ਆਂ, ਇੰਨੇ ਇੰਨੇ ਤੇ ਦੇ ਹੀ ਨਹੀਂ ਸਕਦੇ ਪੈਸੇ ਜੀ। ਜਦੋਂ ਹੁਣ ਮੰਨ ਲਓ ਲੋਕੀ ਇੰਨੀਆਂ ਇੰਨੀਆਂ ਫੀਸਾਂ ਦਿੰਦੇ ਆ, ਕੋਈ ਲੱਖਾਂ ਦੇਈ ਜਾਂਦੇ, 1.5 ਲੱਖ, 2 ਲੱਖ, ਓਨੇ ਦਾ ਤਾਂ ਉਹਨਾਂ ਦਾ ਅਗਾਂਹ ਕਈ ਬੱਚਾ ਵੀ ਨਹੀਂ ਵਿਕਦਾ ਜੀ।
ਜੀ।
ਤੇ ਉਹਨਾਂ ਦਾ
ਬਾਕੀ ਆਪੋ ਆਪਣੀ ਬਾਈ ਸੋਚ ਆ, ਆਪਾਂ ਆਪਣੀ ਸੋਚ ਹਨਾ।
ਮੈਂ ਤੇ ਇਹ ਕਹਿੰਦਾ ਕਿ ਚਲੋ ਸ਼ੌਂਕ, ਇਹ ਪੁਰਾਣੀ ਸੋਚ ਆ, ਪੁਰਾਣੇ ਬਜ਼ੁਰਗਾਂ ਨੇ ਰੱਖੇ। ਪਹਿਲੋਂ ਕਿਹੜਾ ਕੋਈ ਗੱਡੀਆਂ ਸੀ ਜਾਂ ਕਾਰਾਂ ਸੀ, ਘੋੜਿਆਂ ਤੇ ਸਵਾਰੀ ਕਰਦੇ ਸੀ। ਤੇ ਆਪਣੇ ਬਜ਼ੁਰਗ ਆਪ ਕਰਦੇ ਰਹੇ ਜੀ ਸਵਾਰੀ। ਜੀ। ਤੇ ਘੋੜਿਆਂ ਤੇ ਸਵਾਰੀ ਜਿਹੜੀ ਸੀ ਉਹ ਕਰਦੇ। ਹੁਣ ਤੇ ਲੋਕਾਂ ਨੇ ਇੱਕ ਮੰਨ ਲਓ ਬਿਜ਼ਨਸ ਬਣੇ ਆ ਜੀ, ਗੱਲ ਆ ਜੀ।
ਜੀ, ਚਲੋ ਸ਼ੌਂਕ ਵੀ ਆ। ਚਲੋ ਜੇ ਕਿਸੇ ਭਰਾ ਨੂੰ ਚਾਰ ਛਿੱਲੜ ਵੱਜਦੇ ਆ ਤੇ ਉਹ ਵੀ ਭਾਉਂਦੇ ਭਾਉਂਦੇ ਵਿਚਾਲੇ ਵੀ ਚਲੋ ਹਰੇਕ ਭਰਾ ਦਾ ਵੀ ਸੁਣਨੀ ਚਾਹੀਦੀ।
ਮੈਂ ਤੇ ਇਹ ਕਹਿਨਾ ਕਿ ਓਨਾ ਕੁ ਰੱਖੋ ਕਿ ਜਿਹੜਾ ਕੋਈ ਮਾੜਾ ਵੀ ਦੇ ਦੇ, ਚੰਗਾ ਵੀ ਦੇ ਦੇ ਜੀ।
ਅੱਛਾ ਵੱਡੇ ਭਾਈ, ਹੁਣ ਮੈਂ ਫੀਸ ਦੀ ਗੱਲ ਕਰੀ ਸੀ ਵੀ ਫੀਸ ਕੀ ਸੋਚ ਕੇ ਰੱਖੀ ਹੈ ਤੇ ਕਿਵੇਂ ਆ ਜੀ?
ਵੇਖੋ, ਮੈਂ ਤੇ ਜੇ ਕੋਈ ਨਹੀਂ ਰੱਖੀ, ਤੁਸੀਂ ਦੱਸ ਦਿਓ ਕਿੰਨੀ ਰੱਖਣੀ, ਮੈਂ ਓਨੀ ਸੇਵਾ ਕਰ ਦੂੰਗਾ, ਦੱਸੋ ਜੀ।
ਤੁਹਾਡਾ ਘੋੜਾ ਹੈ, ਘੋੜਾ ਤਾਂ ਦੇਖੋ, ਫੀਸਾਂ ਤਾਂ ਤੁਸੀਂ ਦੱਸ ਹੀ ਦਿੱਤਾ, ਭਰਾ ਵੀ ਸਾਰਾ ਕੁਝ ਜਾਣਦੇ ਆ।
ਮੈਂ ਤੇ ਵੇਖੋ ਪਹਿਲੇ ਦੇ ਵੀ ਤੁਹਾਨੂੰ ਕਿਹਾ 31,000 ਰੱਖੀ, ਪਰ ਮੈਨੂੰ ਜੋ ਕਿਸੇ ਨੇ ਦਿੱਤਾ ਮੈਂ ਓਨਾ ਹੀ ਪ੍ਰਵਾਨ ਕੀਤਾ ਜੀ। ਮੈਂ ਕਿਸੇ ਨੂੰ ਇਹ ਨਹੀਂ ਕਿਹਾ ਕਿ 31 ਲੈਣਾ ਜਾਂ ਕਿੱਦਾਂ ਵਾ। ਚਲੋ ਵਧੀਆ ਘੋੜੀਆਂ ਉਹ ਤੋਂ ਵੀ ਮੇਟਿੰਗ ਹੋ ਗਈਆਂ, ਰਿਜ਼ਲਟ ਵੀ ਆਈ ਜਾਂਦੇ ਹੁਣ ਉਹਦੇ ਵੀ। ਜੀ, ਜੀ। ਤੇ ਇਹਦੀ ਆਪਾਂ 21,000 ਰੱਖਾਂਗੇ ਜੀ। ਜੀ। ਤੇ ਪਹਿਲੀਆਂ ਪੰਜ ਘੋੜੀਆਂ ਜਿਹੜੀਆਂ ਹੋਣਗੀਆਂ, ਉਹਨਾਂ ਕੋਲ ਆਪਾਂ 11-11 ਹਜ਼ਾਰ ਲਵਾਂਗੇ ਵੀ।
ਮੰਨ ਲਓ ਵੀਡੀਓ ਪੈ ਗਈ ਤੇ ਵੀਡੀਓ ਤੋਂ ਬਾਅਦ ਆ ਜਿਹੜੇ ਪਹਿਲਾਂ ਪੰਜ ਘੋੜੀਆਂ ਦੇ ਫੋਨ ਆ ਗਏ, ਘੋੜੀ ਦਰ ਤੇ ਇੱਥੇ ਆ ਗਈ ਆਪਣੇ ਘਰ, ਤੇ ਉਹਨਾਂ ਦਾ 11,000 ਰੁਪਇਆ।
ਉਹਨਾਂ ਦਾ 11,000। ਜੇ ਤੁਹਾਡੇ ਆਫਰ ਤੇ ਆਉਣਗੇ ਕਿ ਹਾਂ ਸੁਖਵੀਰ ਦਾ ਫੋਨ ਆ ਗਿਆ ਜਾਂ ਕਿੱਦਾਂ ਵਾ, ਉਹਨਾਂ ਨੂੰ ਵੀ ਆਪਾਂ ਮੰਨ ਲਓ 11 ਹੀ ਲਾ ਦਾਂਗੇ, ਹੋਰ ਦੱਸੋ।
ਵਾਹ ਵੀ ਜਵਾਨੋ, ਜੇ ਪਾਉਣੀ ਆ ਤੇ ਭਾਈ ਉਦਾਂ ਤੇ ਮੈਨੂੰ ਪਤਾ ਭਲਵਾਨ ਕਿੱਦਾਂ ਦਾ ਬੰਦਾ, ਡਾਇਰੈਕਟ ਵੀ ਗੱਲ ਕਰ ਲਿਓ, ਪਰ ਜਿਹੜੇ ਜਿਆਦੇ ਸੱਜਣ ਵੀ ਆ ਬਾਈ ਉਹਨਾਂ ਕੋਲੇ ਹਨਾ, ਜਿਹੜਾ ਕੋਈ ਭਰਾ ਪੁੱਛਦਾ ਭੇਜ ਵੀ ਦਈਦਾ।
ਬਾਕੀ ਕੋਈ ਸਪੋਰਟਸਮੈਨ ਵੇਖੋ, ਬਾਕੀ ਕੋਈ ਸਪੋਰਟਸਮੈਨ ਆ ਜਾਂ ਕੋਈ ਜ਼ਿਮੀਂਦਾਰ ਛੋਟਾ ਵਾ, ਕੋਈ ਗੱਲ ਨਹੀਂ, ਉਹਨਾਂ ਨੂੰ ਜੀ ਆਇਆਂ ਨੂੰ, ਉਹਨਾਂ ਦਾ ਘਰ, ਉਹਨਾਂ ਦਾ ਘੋੜਾ ਵਾ, ਕੋਈ ਚੱਕਰ ਨਹੀਂ ਪੈਸੇ ਦਾ, ਆਪਣੀ ਘੋੜੀ ਮੈਟਿੰਗ ਕਰਾ ਕੇ ਜਾ ਸਕਦੇ।
ਜੀ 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 ਜੀ। ਤੁਸੀਂ ਫੋਨ ਲਾ ਲਿਓ ਯਾਰ, ਮੇਰੀ ਗੱਲ ਮੁੱਕਦੀ 100 ਹੱਥ ਰੱਸਾ ਸਿਰੇ ਤੇ ਗੰਢ।
ਹਾਂ ਬਿਲਕੁਲ ਜੀ, ਹਾਂ
ਬਾਈ ਜੀ ਹੋਣਾਂ ਨੂੰ ਫੋਨ ਲਾ ਲਿਓ, ਤੁਹਾਨੂੰ ਨਾਰਾਜ਼ ਨਹੀਂ ਕਰਦੇ, ਗੱਲ ਖਤਮ ਆ। ਕਿ 21,000 ਰੁਪਈਆ ਬਾਈ ਹੋਣਾਂ ਨੇ ਵੈਸੇ ਫੀਸ ਰੱਖੀ ਆ ਜੀ। ਅੱਛਾ, ਜੰਪ ਵਗੈਰਾ ਦੀ ਵੀ ਕੋਈ ਟੈਨਸ਼ਨ ਨਹੀਂ ਜੀ?
ਕੋਈ ਟੈਨਸ਼ਨ ਨਹੀਂ। ਮੈਂ ਜੀ ਮੰਨ ਲਓ ਜੇ ਰੱਬ ਨਾ ਚਾਹਵੇ ਪਹਿਲੀ ਵਾਰ ਨਾ ਦੂਜੀ ਵਾਰ ਆਪਾਂ ਫੇਰ ਮੈਟਿੰਗ ਕਰਵਾ ਦਾਂਗੇ।
ਜੀ ਜੀ
ਤੇ ਡਾਕਟਰ ਦੀ ਆਪਣੇ ਕੋਲ ਸੁਵਿਧਾ ਹੈਗੀ ਹੈ ਜੀ, ਡਾਕਟਰ ਜੋਬਨ ਆਪਣੇ ਕੋਲ ਹੈਗਾ ਜੀ, ਤੇ ਵਧੀਆ ਡਾਕਟਰ ਹੈ ਆਪਣੇ ਕੋਲ ਜੀ।
ਜੀ, ਠੀਕ ਹੈ ਜੀ।
ਹਾਂਜੀ
ਅੱਛਾ, ਹੁਣ ਗੱਲ ਆਪਾਂ ਦੂਜੇ ਭਰਾਵਾਂ ਨੂੰ ਦੱਸ ਦਈਏ ਆਪਣੇ ਗੁਰਸ਼ਾਨ ਬਾਰੇ ਵੀ।
ਹਾਂਜੀ।
ਗੁਰਸ਼ਾਨ ਦੀ ਊਂ ਤਾਂ ਜਾਣਦੇ ਆਲੀਸ਼ਾਨ ਦਾ ਪੁੱਤ, ਮਾਂ ਕਿਹੜੇ ਪਾਸਿਓਂ ਸੀਗੀ ਜੀ?
ਮਾਂ ਉਹਦੀ ਫੂਲ ਮਾਂ ਲੈਣ ਦੀ ਸੀ।
ਫੂਲ ਮਾਲ ਲਾਈਨ ਦੀ।
ਹਾਂਜੀ, ਇਹ ਰੋਹਤਗੜ੍ਹ ਪੈਦਾ ਹੋਇਆ ਜੀ ਤੇ ਇਹਦੀ 63 ਪਲੱਸ ਹਾਈਟ ਆ।
ਜੀ ਜੀ, ਹਾਂ,
ਤੇ ਬੱਚਿਆਂ ਦੇ ਰਿਜ਼ਲਟ ਤੇ ਤੁਸੀਂ ਵੇਖੇ ਵੀ ਆ, ਪਿੱਛੇ ਬੋਰਡ ਤੇ ਵੀ ਲੱਗੇ, ਤੁਸੀਂ ਫੇਰ ਭਾਵੇਂ ਇਹਨਾਂ ਨੂੰ ਵਿਖਾ ਸਕਦੇ ਵੀਰਾਂ ਨੂੰ।
ਜ਼ਰੂਰ ਜੀ
ਤੇ ਗੁਰਸ਼ਾਨ ਬਹੁਤ ਵਧੀਆ ਘੋੜੇ ਦੇ ਇੰਨੇ ਵਧੀਆ ਰਿਜ਼ਲਟ ਆਏ ਆ।
ਜੀ। ਇਹਦੀ ਉਮਰ ਤੇ ਹਾਈਟ ਕਿੰਨੀ ਦੱਸੀ?
ਇਕੱਲੇ ਬਲੇਡ। ਉਮਰ ਇਹਦੀ ਉਦੋਂ 10 ਤੋਂ ਤਾਂ ਹੀ, ਹੁਣ ਕਰੀਬ 11ਵਾਂ ਸਾਲ ਲੱਗ ਗਿਆ ਜੀ ਐਤਕੀ।
ਠੀਕ ਹੈ ਜੀ।
ਹਾਂ, ਤੇ ਹਾਈਟ ਇਹਦੀ 63 ਪਲੱਸ ਹੈ ਜੀ।
ਤੇ ਮੰਨ ਲਓ ਹਾਈਟ 63 ਪਲੱਸ ਹੈ।
ਹਾਂਜੀ, ਇੱਕ ਮੱਥੇ ਪਟਾ ਵਾ, ਇੱਕ ਪੈਰ ਚਿੱਟਾ ਇਹਦਾ।
ਤੇ ਰਿਜ਼ਲਟ ਵਗੈਰਾ ਸੱਜਣੋ, ਹਾਂ, ਰਿਜ਼ਲਟਾਂ ਦੇ ਵਿੱਚ ਵੀ ਪਟੇ ਹੀ ਆਉਂਦੇ ਹਨਾ ਮਾਰਕਿੰਗ।
ਮੈਂ ਕਿਹਾ ਰਿਜ਼ਲਟ ਦੇ ਨੇ ਮਤਲਬ ਛੱਕੇ ਬੰਦ ਕੀਤੇ ਜੀ ਸਾਰੇ ਜੀ। ਹਾਂ, ਮਤਲਬ ਕਿ ਇਹਨੇ ਚੰਬੀਆਂ ਤੇ ਵੀ, ਨੀਲੀਆਂ ਤੇ ਵੀ, ਆਪਣੀ ਵੀ ਨੀਲੀ ਘੋੜੀ ਸੀ ਇੱਕ, ਆਪਾਂ ਇਸ ਤੋਂ ਮੈਟਿੰਗ ਕਰਾਈ ਸੀ ਤੇ ਰਾਜਸਥਾਨ ਤੋਂ ਮੈਂ ਲਿਆਂਦੀ ਸੀ।
ਹਾਂ, ਸੋਹਣੀ ਮੰਨ ਲਓ ਬੱਚੇ। ਹਾਂ ਜੀ,
ਉਹਦਾ ਪਤਾ ਨਹੀਂ ਕੋਈ ਪ੍ਰੋਬਲਮ ਆਉਣ ਕਰਕੇ ਨਾ 6 ਮਹੀਨੇ ਤੋਂ ਬਾਅਦ ਸੁੱਟਦਾ, ਬੱਚਾ ਪਟਾ ਸੀ ਤੇ ਦੋ ਪੈਰ ਮਗਰਲੇ ਚਿੱਟੇ, ਬਹੁਤ ਸੋਹਣਾ ਬੱਚਾ ਪੈਦਾ ਸੀ।
ਹੂੰ ਹੂੰ। ਤੇ ਇਹਦੀ ਜੋਬਨਵੀਰ ਕੀ ਫੀਸ ਬਾਊ ਜੀ ਰੱਖਤੀ ਜੀ?
ਇਹਦੀ ਗੁਰਸ਼ਾਨ ਦੀ 31 ਹੈ ਜੀ।
ਜੀ,
ਆਪਾਂ 31 ਤੋਂ ਤੁਹਾਨੂੰ ਕਿਹਾ ਨਾ, ਜਿੰਨਾ ਚਿਰ ਰੱਖਾਂਗੇ 31 ਰਹਿਣ ਦਾਂਗੇ।
ਹਾਂ
ਇਹ ਨਹੀਂ ਕਿ ਅੱਜ ਗੁਰਸ਼ਾਨ ਦੇ ਰਿਜ਼ਲਟ ਆ ਗਿਆ ਆਪਾਂ ਫੀਸ ਵਧਾ ਦਾਂਗੇ, ਜਿੰਨਾ ਚਿਰ ਗੁਰਸ਼ਾਨ ਆਪਣੇ ਕੋਲ ਰਹੂਗਾ ਇਹਦੀ 31 ਰਹੂਗਾ ਜੀ।
ਹਾਂ ਜੀ। ਬਾਕੀ ਇਹਦੇ ਖਾਤਰ ਵੀ ਗੱਲ ਕਰ ਲਿਓ ਸੱਜਣੋ, ਘੋੜਾ ਇਹ ਵੀ ਚੰਗਾ ਹੈ, ਆਲੀਸ਼ਾਨ ਦਾ ਡਾਇਰੈਕਟ ਪੁੱਤ ਹੈ ਜੀ। ਤੇ ਹੁਣ ਬਾਈ ਬੱਚਿਆਂ ਬਾਰੇ ਵੀ ਦੱਸ ਦਈਏ, ਬੱਚਿਆਂ ਨੂੰ ਵੀ ਸ਼ੌਂਕ ਵਧੀਆ ਕਰਾ ਰਹੇ ਹੋ, ਖਾਸ ਕਰਕੇ ਗੁੱਡੀਆਂ ਨੂੰ ਵੀ ਬਹੁਤ ਸ਼ੌਂਕ ਹੈ ਸੀਰਤ ਨੂੰ ਹਨਾ। ਤੇ ਸਟੱਡ ਫਾਰਮ ਵੀ ਸੀਰਤ ਦੇ ਨਾਂ ਤੋਂ ਹੀ ਹੈ, ਸੀਰਤ ਸਟੱਡ ਫਾਰਮ। ਸੋ ਭਰਾ ਨੇ ਬੇਟੇ ਨੂੰ ਤਾਂ ਖਿਲਾਰਿਆ ਮਗਰ, ਤੇ ਹੁਣ ਤਾਂ ਮੇਰਾ ਖਿਆਲ ਮਗਰੋਂ ਇੱਧਰ ਚੱਲ ਗਿਆ ਪਰਲੇ ਪਾਸੇ, ਪਰ ਧੀਆਂ ਨੂੰ ਅੱਗੇ ਬਹਾਇਆ। ਤੇ ਇਹ ਵੀ ਇੱਕ ਚੰਗੀ ਸੋਚ ਦਾ ਨਮੂਨਾ ਹੈ ਬਾਈ ਹੋਣੀ ਇੰਨੇ ਚਾਅ ਨਾਲ ਯਾਰ, ਕਿਸੇ ਵੀ ਜੇ ਧੀ ਨੂੰ ਵੀ ਸ਼ੌਂਕ ਹੈ ਨਾ ਤੇ ਉਹਨੂੰ ਵੀ ਇੱਧਰਲੇ ਪਾਸੇ ਲਾਓ, ਤੇ ਕੋਈ ਮੇਰੇ ਖਿਆਲ ਸੋਚਣ ਸਮਝਣ ਦੀ ਲੋੜ ਨਹੀਂ। ਬਾਕੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬਾਈ?
ਬਾਕੀ ਮੈਂ ਤੇ ਇਹੀ ਕਹਿਣਾ ਕਿ ਧੀਆਂ ਪੁੱਤਾਂ ਤੋਂ ਘੱਟ ਨਹੀਂ ਜੀ, ਧੀਆਂ ਪੁੱਤਾਂ ਨਾਲੋਂ ਬਹੁਤ ਅੱਗੇ ਹੈ ਜੀ।
ਹੂੰ ਜੀ ਜੀ, ਹੂੰ
ਠੀਕ ਹੈ ਜੀ। ਤੇ ਜੇ ਸਮਝੀਏ ਤੇ ਜੇ ਧੀਆਂ ਨੂੰ ਅੱਗੇ ਲੈ ਕੇ ਆਵਾਂਗੇ, ਕੋਈ ਸੰਗ ਲਿਹਾਜ਼ ਨਹੀਂ ਆ।
ਹੂੰ
ਤੇ ਬਾਕੀ ਧੀਆਂ ਅੱਗੇ ਆਉਣਗੀਆਂ ਤੇ ਸਮਾਜ ਦੇ ਵਿੱਚ ਇਹ ਨਾ ਆਪਣਾ ਜੋ ਕੋਈ ਆਪਣੇ ਤੋਂ ਗਿਲਟੀ ਮਹਿਸੂਸ ਕਰੋਗੇ ਆਪਾਂ ਨੂੰ ਇਨਸਲਟ ਹੈ। ਧੀਆਂ ਬਹੁਤ ਅੱਗੇ ਚਲ ਗਈਆਂ, IPS ਲੱਗੀਆਂ, IAS ਲੱਗੀਆਂ ਵਾ, ਪਾਇਲਟ ਲੱਗੀਆਂ ਵਾ, ਹਰ ਕੰਮ ਧੀ ਕਰਨ ਦੀ, ਧੀ ਅੱਗੇ ਮੁੰਡਿਆਂ ਤੋਂ ਜੀ।
ਜੀ ਜੀ, ਬਿਲਕੁਲ।
ਤੇ ਬਾਕੀ ਹਰ ਇੱਕ ਨੂੰ ਭਰਾਵਾਂ ਨੂੰ ਇਹੋ ਹੀ ਮੈਂ ਤੇ ਬੇਨਤੀ ਕਰੂੰਗਾ, ਸ਼ੌਂਕ ਚੰਗਾ ਪਾਓ ਜਿਹਦਾ ਆ ਤੁਹਾਡੇ ਘਰਦਿਆਂ ਦਾ ਵੀ ਨਾਂ ਚੰਗਾ ਹੋਵੇ ਤੇ ਕੋਈ ਸਪੋਰਟਸ ਨਾਲ ਜੁੜੋ, ਕੋਈ ਘੋੜ ਪਾਲਕ ਮੈਂ ਨਹੀਂ ਨਾ ਘੋੜਿਆਂ ਨਾਲ ਜੁੜੋ, ਉਹ ਤੁਹਾਡਾ ਸ਼ੌਂਕ ਆ।
ਹੂੰ ਜੀ
ਸ਼ੌਂਕ ਇਹੋ ਜਿਹਾ ਪਾਓ ਕਿ ਜਿਹੜਾ ਤੁਹਾਨੂੰ ਅੱਜ ਵੀ ਖੁਸ਼ੀ ਮਿਲੇ ਤੇ ਕੱਲ੍ਹ ਵੀ ਮਿਲੇ। ਇਹ ਨਾ ਕਿ ਇਦਾਂ ਦਾ, ਹਾਂ, ਇਦਾਂ ਦਾ ਸ਼ੌਂਕ ਨਾ ਪਾਓ ਕਿ ਜਿਹੜਾ ਤੁਹਾਨੂੰ ਅੱਜ ਵੀ ਮਾੜਾ ਵਾ ਤੇ ਤੁਹਾਡਾ ਜਿਹੜਾ ਐਂਡ ਆਉਣਾ ਤੇ ਉਹ ਵੀ ਮਾੜਾ ਹੋਵੇ।
ਸੰਗਤ ਚੰਗੀ ਰਵੇ ਤੁਹਾਡੀ।
ਇਹੋ ਜਿਹਾ ਸ਼ੌਂਕ ਨਾ ਕੋਈ ਪਾਲੋ ਜੀ।
ਬਿਲਕੁਲ। ਹੋਰ ਕੋਈ ਗੱਲਬਾਤ ਆਪਣੇ ਬਾਊ ਜੀ ਰਹਿ ਗਈ ਹੋਵੇ ਭਲਵਾਨ ਜੀ ਤਾਂ ਸਾਂਝ ਪਾ ਦਈਏ, ਕੋਈ ਮੈਸੇਜ ਭਰਾਵਾਂ ਨੂੰ।
ਗੱਲ ਕੋਈ ਨਹੀਂ, ਮੇਰਾ ਇੱਕ ਵੀਰ ਆ ਇੰਦਰਬੀਰ, ਇੰਟੈਲੀਜੈਂਸ ਲੱਗਾ ਵਾ, ਇੰਸਪੈਕਟਰ ਆ, ਤੇ ਉਹਨਾਂ ਵੀ ਹੁਣ ਘੋੜੇ ਰੱਖੇ ਆ ਨਵੇਂ ਨਵੇਂ, ਤੇ ਮੈਂ ਉਹਨਾਂ ਕੋਲ ਗਿਆ ਸੀ, ਮੈਨੂੰ ਆਂਦੇ ਕਿ ਸਮੁੰਦਰ ਦਾ ਬੱਚਾ ਲਿਆਂਦਾ ਵਾ, ਹੈ ਛੋਟਾ ਸੀ ਬੱਚਾ।
ਜੀ। ਜੀ। ਹੂੰ। ਜੀ ਜੀ।
ਤੇ ਮੈਂ ਹੱਸਣ ਲੱਗ ਪਿਆ, ਮੈਂ ਕਿਹਾ ਚਲੋ ਕੋਈ ਨਹੀਂ ਵੀਰ ਜੀ। ਤੇ ਮੈਂ ਉਹਨਾਂ ਨੂੰ ਫਿਰ ਕੱਲ੍ਹ ਫੋਨ ਕੀਤਾ ਤੇ ਉਹਨਾਂ ਫਿਰ ਮੈਨੂੰ ਫੋਨ ਕੀਤਾ ਕਿ ਭਲਵਾਨ ਤੂੰ ਲੈ ਆਂਦਾ, ਵਾਕਿਆ ਹੀ ਡਾਲਰ ਆ।
ਜੀ। ਹੂੰ ਹੂੰ। ਨਾਂ ਸੱਚ ਕੀ ਸੋਚ ਕੇ ਰੱਖਿਆ ਯਾਰ ਬਾਈ?
ਤੇ ਨਹੀਂ ਵੇਖੋ
ਨਾਂ ਕਿੰਨੇ ਰੱਖਿਆ?
ਨਾ, ਫਿਰ ਅਸੀਂ ਇਦਾਂ ਹੀ ਆਉਂਦੇ ਆਉਂਦੇ ਜੁਗਤਾਂ ਲਾਈ ਗਏ। ਤੁਹਾਨੂੰ ਵੀ ਕਿਹਾ ਸੀ ਕਿ ਮੈਨੂੰ ਨਾਂ ਦੱਸ ਦਿਓ, ਉਹ ਵੀਰ ਕਹਿੰਦੇ ਅਸੀਂ ਨਾਂ ਨਹੀਂ ਰੱਖਿਆ ਕੋਈ, ਤੇ ਫਿਰ ਨਾਂ ਤਾਂ ਕੋਈ ਰੱਖਣਾ ਸੀ ਜੀ।
ਹਾਂ ਹਾਂ ਹਾਂ
ਤੇ ਮੇਰੇ ਨਾਲ ਇੱਕ ਮੁੰਡਾ ਅਟਾਰੀ ਦਾ ਵਾ, ਪਰਮਜੀਤ, ਤੇ ਮੁਲਾਜ਼ਮ ਮੇਰੇ ਨਾਲ ਹੀ ਆ।
ਜੀ।
ਗੱਡੀ 'ਚ ਗੱਲਾਂ ਕਰੀ ਗਏ, ਕੀ ਨਾਂ ਰੱਖਣਾ, ਕਦੇ ਕੁਝ ਕਹਦੇ, ਕਦੇ ਕੁਝ ਕਹੀ ਜਾਵੇ, ਪਰ ਨਾਂ ਸੂਤਰ ਜਿਹਾ ਨਾ ਹੋਵੇ।
ਹਾਂ ਹਾਂ
ਮੈਂ ਆਉਂਦਾ, ਮੈਂ ਕਿਹਾ ਇਹਦਾ ਨਾਂ ਯਾਰ ਕੈਸ਼ ਰੱਖ ਦਈਏ।
ਹਾਂ
ਆਂਦਾ ਕੈਸ਼ ਕਿਉਂ ਰੱਖਣਾ, ਆਪਾਂ ਡਾਲਰ ਰੱਖਦੇ ਹਾਂ। ਤੇ ਜਦੋਂ ਫਿਰ ਡਾਲਰ ਤੇ ਫਿਰ ਡਾਲਰ ਹੀ ਹੈ ਜੀ।
ਹਾਂ
ਵੇਖੋ ਆਪਣਾ ਸ਼ੌਂਕ ਹੈ, ਡਾਲਰ ਨੂੰ ਘੱਟ ਨਹੀਂ ਜੀ।
ਜੀ। ਬਿਲਕੁਲ, ਡਾਲਰ ਵਾਂਗੂ ਨਹੀਂ।
ਹਾਂ, ਡਾਲਰਾਂ ਨੂੰ ਘੱਟ ਨਹੀਂ ਹੈ ਜੀ।
ਹਾਂ ਬਿਲਕੁਲ ਬਿਲਕੁਲ ਬਾਈ।
ਹਾਂ
ਸੋ ਡਾਲਰ ਘੋੜਾ ਸੱਜਣੋ ਤੁਹਾਨੂੰ ਵਿਖਾਇਆ। ਫੀਸ ਭਰਾਵਾਂ ਨੇ ਸਿਰਫ 21,000 ਰੁਪਈਆ ਰੱਖੀ ਹੈ, ਉਹਦੇ ਚੋਂ ਵੀ ਮਾਣ ਤੁਹਾਡਾ ਪੂਰਾ ਕਰਨਗੇ। ਤੁਸੀਂ ਕਿਸੇ ਵੀ ਪ੍ਰਕਾਰ ਦੀ ਘੋੜੀ ਭਰਾਉਣੀ ਹੈ, ਕੋਈ ਚੰਬੀ ਭਰਾਉਣੀ ਹੈ, ਕੋਈ ਕਿਸੇ ਵੀ ਪ੍ਰਕਾਰ ਦੀ ਕਹਿ ਲਓ ਭਰਾਉਣੀ ਹੈ, ਤੇ ਵੀਰ ਦਾ ਨੰਬਰ ਨਾਲ ਚੱਲੀ ਜਾਂਦਾ ਹੈ ਜੀ, ਤੁਸੀਂ ਸੰਪਰਕ ਖੁੱਲੇ ਦਿਲ ਨਾਲ ਕਰ ਸਕਦੇ ਹੋ। ਬਾਈ ਲੋਕੇਸ਼ਨ ਆਪਾਂ ਫਾਰਮ ਦੀ ਇੱਕ ਵਾਰੀ ਪ੍ਰੋਪਰ ਦੱਸ ਦਈਏ, ਫਿਰ ਆਪਾਂ ਐਂਡ ਕਰਦੇ
ਹਾਂ, ਲੋਕੇਸ਼ਨ ਆਪਣੀ ਇੱਥੇ ਰੋੜਾਂ ਵਾਲਾ ਖੁਰਦ ਆ, ਨੇੜੇ ਵਾਹਗਾ ਬਾਰਡਰ, ਤੇ ਤਹਿਸੀਲ ਆਪਣੀ ਅਟਾਰੀ ਆ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਹੈ ਜੀ।
ਹਾਂ ਜੀ। ਤੇ ਫਾਰਮ ਘਰ ਦੇ ਨਾਲ ਇੱਕੋ ਗੱਲ ਹੀ ਹੈ, ਗਲੀ ਆ ਵਿਚਾਲੇ ਬਸ ਸਾਹਮਣੇ ਸਾਹਮਣੇ।
ਹਾਂ, ਨਾਲ ਹੀ ਆਪਣੇ, ਬਸ ਨਾਲ ਹੀ ਫਾਰਮ ਆ ਜੀ। ਹਾਂ, ਬਸ ਕੋਈ ਚੱਕਰ ਨਹੀਂ ਪੁੱਛਣ ਦੀ, ਜਦੋਂ ਵੀ ਕਿਤੇ ਆਉਣਾ ਵਾ।
ਹਾਂ,
ਬਾਕੀ ਆਪਾਂ ਨੰਬਰ ਦੇ ਦੇਣੇ।
ਘੋੜੀਆਂ ਰੋਕਣ ਦੀ ਕੋਈ ਪ੍ਰੋਬਲਮ ਤਾਂ ਨਹੀਂ ਜੀ?
ਨਹੀਂ, ਕੋਈ ਪ੍ਰੋਬਲਮ ਨਹੀਂ ਜੀ, ਕੋਈ
ਜਿੱਦਾਂ ਮਰਜ਼ੀ ਜੀ। ਕੋਈ ਮੰਨ ਲਓ ਜੇ ਕੋਈ ਮਹੀਨੇ ਬਾਅਦਾਂ ਵੀ ਕਹਿੰਦਾ ਮੈਂ ਚੈੱਕ ਪਾਸ ਦਾ, 2 ਮਹੀਨਿਆਂ ਬਾਅਦ ਚੈੱਕ ਪਾਸ ਕਰਾਉਣੀ, ਉਹਦਾ ਕੋਈ ਐਕਸਟਰਾ ਲੱਗੂਗਾ ਜਾਂ ਉਹਦਾ ਵੀ?
ਨਹੀਂ, ਕੋਈ ਗੱਲ ਨਹੀਂ ਜੀ। ਜਿੱਥੇ ਆਪਣੀਆਂ ਨੇ ਖਾਣਾ, ਕਿੱਥੇ ਕੀ ਹੋ ਜੂਗੀ ਜੀ, ਕੋਈ ਚੱਕਰ ਨਹੀਂ ਹੈ ਜੀ।
ਜੀ। ਲੈ ਵੀ ਸੱਜਣੋ, ਸਾਰੇ ਰਾਹ ਭਰਾ ਨੇ ਖੋਲਤੇ ਆ ਜੀ, ਬੇਚਿੰਤ ਹੋ ਕੇ ਜੀ।
ਬਾਕੀ ਇਹ ਹੈ ਕਿ ਕੋਈ ਰੋਟੀ ਪਾਣੀ ਵੀ ਕਿਸੇ ਨੂੰ ਵੀਰ ਦੀ ਕੋਈ ਕਮੀ ਨਹੀਂ, ਜਿਹੜਾ ਕੋਈ ਆਊਗਾ ਵੀਰ ਦਾ ਪੂਰਾ ਸਤਿਕਾਰ ਕਰਾਂਗੇ ਜੀ।
ਦੂਰੋਂ ਨੇੜਿਓਂ ਆਏ ਦਾ ਵੀ ਰਹਿਣ ਦਾ ਵੀ ਕੋਈ ਚੱਕਰ ਨਹੀਂ ਹੈ ਨਾ ਜੀ।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਭਾਜੀ।
ਲੈ ਵੀ ਸੱਜਣੋ, ਭਰਾ ਨੇ ਸਾਰੇ ਰਾਹ ਖੋਲਤੇ ਆ ਤੁਹਾਨੂੰ, ਜਦੋਂ ਵੀ ਵੀਰ ਨੂੰ ਯਾਦ ਕਰੋਗੇ ਬਾਈ ਹੁਣੀ ਸੇਵਾ 'ਚ ਹਾਜ਼ਰ ਹੈ। ਘੋੜੀਆਂ ਭਰਾਉਣੀਆਂ, ਮਾਰਵਾੜੀ ਘੋੜੇ ਤੋਂ ਕੋਈ ਬੱਚਾ ਲੈਣਾ ਤੇ ਉਹਦੀ 31,000 ਰੁਪਈਆ ਫੀਸ ਹੈ, ਨੁਕਰੇ ਤੋਂ ਲੈਣਾ ਤੇ 21,000 ਰੁਪਈਆ ਫੀਸ ਹੈ। ਜੇ ਵੀਡੀਓ ਚੰਗੀ ਲੱਗੀ ਹੈ, ਪਹਿਲੀ ਵੀਡੀਓ ਹੈ, ਪਹਿਲਾਂ ਨਵਾਂ ਹੀ ਭਰਾ ਨੇ ਘੋੜਾ ਲਿਆ ਕੇ ਤੁਹਾਡੀ ਕਚਹਿਰੀ 'ਚ ਰੱਖਤਾ ਹੈ, ਸੋ ਭਰਾ ਨੂੰ ਪਿਆਰ ਸਤਿਕਾਰ ਜ਼ਰੂਰ ਦਿਓ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟਾਂ ਰਾਹੀਂ ਜ਼ਰੂਰ ਸਾਨੂੰ ਦੱਸ ਦਿਓ ਵੀ ਕਿਵੇਂ ਲੱਗਾ। ਜੇ ਕਰ ਸਕਦੇ ਹੋ ਤੇ ਬਾਈ ਬਣ ਕੇ ਬਾਈ ਨੂੰ 2 ਮਿੰਟ ਦੀ ਕਾਲ ਜ਼ਰੂਰ ਕਰ ਦਿਓ ਕਿ ਤੁਹਾਨੂੰ ਘੋੜੇ ਦੇ ਵਿੱਚ ਕੀ ਮੰਨ ਲਓ ਤੁਹਾਡੀਆਂ ਅੱਖਾਂ ਨੇ ਕੀ ਸਕੈਨ ਕੀਤਾ ਤੇ ਕੀ ਤੁਸੀਂ ਨੋਟ ਕੀਤਾ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਹਾਂ, ਓਨੇ ਟਾਈਮ ਲਈ ਦਿਓ ਸੰਧੂ ਦਦੇਹਰ ਵਾਲੇ ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ, ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ, ਧੰਨਵਾਦ ਬਾਈ, ਬਹੁਤ ਬਹੁਤ ਧੰਨਵਾਦ, ਧੰਨਵਾਦ ਵੱਡੇ ਬਾਈ, ਧੰਨਵਾਦ ਧੰਨਵਾਦ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ ਵੀਰ ਜੀ, ਕੋਈ ਗੱਲ ਨਹੀਂ ਜੀ, ਮਿਹਰਬਾਨੀ ਜੀ।
ਓਕੇ ਸੱਜਣੋ, ਮਿਲਦੇ ਹਾਂ ਅਗਲੀ ਵੀਡੀਓ ਨਾਲ, ਸ਼ੇਅਰ ਕਰ ਦਿਓ, ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ।